ਆਲ ਇੰਡੀਆ ਸਿੱਖ ਫੈਡਰੇਸ਼ਨ ਬਣਾਈ ਜਾਵੇ, ਦਫ਼ਤਰ ਅੰਮ੍ਰਿਤਸਰ 'ਚ ਹੋਵੇ, ਅਕਾਲੀ ਦਲ ਦਾ ਪ੍ਰਧਾਨ ਅੰਮ੍ਰਿਤਧਾਰੀ ਹੋਵੇ, ਉਹਦੀਆਂ ਜਿਹੜੀਆਂ ਦੋ ਸਾਲ ਦੀਆਂ ਦੋ ਟਰਮ ਹੋਸੀਆਂ ਤਾਂ ਉਹ Akali Dal ਇੱਕ ਵੱਖਰੀ ਹੋਵੇ, ਸਰਕਾਰ ਇੱਕ ਵੱਖਰੀ ਹੋਵੇ, ਸ਼੍ਰੋਮਣੀ ਕਮੇਟੀ ਵੱਖਰੀ ਹੋਵੇ। ਜਦੋਂ ਤੋਂ ਬਾਦਲ ਪਰਿਵਾਰ ਦਾ Akali Dal 'ਤੇ ਕਬਜ਼ਾ ਹੋਇਆ, ਕਾਬਜ਼ਦਾਰ ਹੋਏ ਨੇ, ਉਦੋਂ ਤੋਂ ਲੈ ਕੇ ਜਿਹੜੀਆਂ ਇਹ ਪਰੰਪਰਾਵਾਂ ਅਕਾਲ ਤਖਤ ਸਾਹਿਬ ਦੀਆਂ ਨੇ, ਇਹਨਾਂ ਪਰੰਪਰਾਵਾਂ ਨੂੰ, ਮਰਿਆਦਾ ਨੂੰ ਬਹੁਤ ਢਾਹ ਲਾਈ। ਪਰ ਇਸ ਪਰਿਵਾਰ ਦੇ ਕੋਲ ਇਹਨਾਂ ਨੂੰ ਗੁਰਮਤਿ ਦੀ ਕੋਈ ਸਾਂਝ ਨਹੀਂ, ਨਾ ਇਹਨਾਂ ਨੂੰ ਗੁਰੂ ਘਰ ਦਾ ਸਤਿਕਾਰ ਮਾਣ ਦਾ ਪਤਾ।
ਇਹ ਸਾਰਾ ਇੱਕ ਪਲੈਨਿੰਗ ਦਾ ਹਿੱਸਾ ਸੀ ਕਿ ਤੁਸੀਂ ਅਸਤੀਫਾ ਦੇ ਦਿਓ, ਤੁਹਾਡੇ ਤੇ ਨਾਮ ਨਾ ਆਵੇ, ਤਾਂ ਉਸ ਤੋਂ ਬਾਅਦ ਫਿਰ ਤੁਸੀਂ ਸੇਵਾ ਸੰਭਾਲ ਲਵੋ।
ਬਿਲਕੁਲ ਜੀ, ਪਹਿਲੀ ਗੱਲ ਤਾਂ ਇਹ ਵੀ ਇਹਨਾਂ ਦਾ ਸੀ ਵੀ ਉਹ ਜਿਹੜੇ ਹੁਕਮਨਾਮਿਆਂ ਨੂੰ ਨਾ ਮੰਨਣ ਦੇਣਾ। ਫਿਰ ਸੱਤ ਮੈਂਬਰੀ ਕਮੇਟੀ ਦੇ ਰਾਹੀਂ ਜਿਹੜੀ ਨਵੀਂ ਰੂਪਰੇਖਾ ਬਣਨੀ ਸੀ, ਉਹਦੇ ਵਿੱਚ ਨਵੀਂ ਲੀਡਰਸ਼ਿਪ ਕ੍ਰੀਏਟ ਹੋਣੀ ਸੀ। ਬੀਬੀ ਕਰਮਜੋਤ ਕੌਰ ਦਾ ਜਿਹੜਾ ਬਿਆਨ ਹੈ, ਜਦੋਂ ਉੱਠ ਕੇ ਉਹਨਾਂ ਨੇ ਆਪਣੇ ਕੇਸ ਦੀ ਗੱਲ ਕੀਤੀ ਆ, ਤਾਂ ਇਹਨਾਂ ਨੇ ਉਹ ਪਹਿਲਾਂ ਉਹਨੂੰ ਟਾਈਮ ਨਹੀਂ ਦਿੱਤਾ, ਫਿਰ ਉਹ ਕੋ ਮਾਈਕ ਮਾਈਕ ਦਿੱਤਾ, ਫਿਰ ਉਹ ਮਾਈਕ ਖੋਲ੍ਹਿਆ, ਫਿਰ ਉਹਨੂੰ ਧੱਕੇ ਮਾਰੇ ਉਹ ਤੇ ਫਿਰ ਬੀਬੀ ਜਗੀਰ ਕੌਰ ਬੋਲੀ। ਉਸ ਦੀ ਗੱਲ ਜਿਹੜੀ ਆ, ਬੀਬੀ ਪਰਮਜੀਤ ਕੌਰ ਲਹਿੰਦਰਾ ਨੇ ਇੱਕ ਗੱਲ ਕੀਤੀ, ਉਹਨੇ ਕਿਹਾ ਵੀ ਇਹ ਸ਼੍ਰੋਮਣੀ ਕਮੇਟੀ ਦਾ ਇਜਲਾਸ ਸੀ ਕਿ ਕੌਰਵਾਂ ਦੀ ਕੌਰਵਾਂ ਦਾ ਯੁੱਧ ਨੀਤੀ ਸੀ, ਕਿ ਕੌਰਵਾਂ ਦਾ ਵੀ ਜਦੋਂ ਇਸ ਤਰ੍ਹਾਂ ਦਾ ਸੰਮੇਲਨ ਹੋਇਆ ਸੀ, ਜਿੱਥੇ ਦਰੋਪਦੀ ਨੂੰ ਜਿਸ ਤਰ੍ਹਾਂ ਇਹਨਾਂ ਨੇ ਉਹ ਗੱਲ ਕੀਤੀ ਸੀ, ਇਸ ਤਰ੍ਹਾਂ ਲੱਗਿਆ ਵੀ ਜਿਹੜੀਆਂ ਸਾਡੀਆਂ, ਕਿਉਂਕਿ ਸਿੱਖ ਕੌਮ ਦੇ ਵਿੱਚ ਬੀਬੀਆਂ ਦਾ, ਲੇਡੀਜ਼ ਦਾ ਬਹੁਤ ਵੱਡਾ ਸਤਿਕਾਰ ਹੈ। ਆ ਤੁਸੀਂ ਪਿਛਲੇ ਦਿਨਾਂ ਦੇਖਿਆ ਹੋਊ ਕਿ sukhbir badal ਨੇ ਜਦੋਂ ਰੋਜੀ ਬਰਕੰਦੀ ਦੇ ਘਰ ਮੁਕਤਸਰ ਦੇ ਵਿੱਚ ਇਕੱਠ ਹੋਇਆ ਸੀ ਤੇ ਕਹਿੰਦਾ ਸੀ ਅਸੀਂ ਅਸੀਂ ਲੋਕਾਂ ਨੂੰ ਬੰਦੇ ਬਣਾਵਾਂਗੇ। ਇਹ ਕਿੱਡੀ ਵੱਡੀ ਗੱਲ ਕਹਿਣ ਦੀ ਵੀ ਜਿਹੜੀ ਕੌਮ ਨੇ ਤੁਹਾਨੂੰ ਇੰਨਾ ਸਮਾਂ ਰਾਜ ਦਿੱਤਾ ਹੋਵੇ, ਤੁਸੀਂ ਰਾਜ ਗੱਦੀਆਂ ਤੇ ਬਿਠਾਇਆ ਹੋਵੇ, ਤੁਸੀਂ ਉਹਨਾਂ ਕੋਲ ਬੰਦੇ ਬਣਾਉਣਾ। ਇਹ ਇਹ ਬੰਦੇ ਬਣਾਉਣਾ ਚਾਹੁੰਦੇ ਸੀ ਵੀ ਕੌਮ ਦਾ ਮਲੀਆਮੇਟ ਕਰਨਾ ਚਾਹੁੰਦੇ ਸੀ, ਇਹ ਬਣ ਚਾਹੁੰਦੇ ਸੀ ਵੀ ਪਰੰਪਰਾਵਾਂ ਗੁਰੂ ਘਰ ਦੀਆਂ, ਅਕਾਲ ਤਖਤ ਸਾਹਿਬ ਦੀਆਂ ਮਰਿਆਦਾ ਉਹਨੂੰ ਭੰਗ ਕਰਨਾ।
ਜਥੇਦਾਰਾਂ ਨੂੰ ਹਟਾਇਆ ਤਾਂ ਅੰਤਰਿਮ ਕਮੇਟੀ ਉਹ ਐਕਟ ਚੱਕ ਲਈ, ਕਹਿੰਦੇ ਉੱਨੀ ਸੌ ਪੱਚੀ ਐਕਟ ਦੇ ਵਿੱਚ ਆਉਂਦਾ ਜਥੇਦਾਰਾਂ ਨੂੰ ਹਟਾਉਣ ਤੇ ਜਿਹੜਾ ਲਗਾਉਣ ਦਾ ਸਾਰਾ ਪ੍ਰਬੰਧ ਆ, ਉਹ ਤਾਂ ਅੰਤਰਿਮ ਕਮੇਟੀ ਜਾਂ ਐਸਜੀਪੀਸੀ ਕਰਦੀ ਹੈ।
ਇਹ ਤਾਂ ਇਹਨਾਂ ਤੇ ਕਿਹਾ ਸੀ ਵੀ ਜਦੋਂ ਜੇ ਅਕਾਲ ਤਖਤ ਸਾਹਿਬ ਤੋਂ ਇਹ Akali Dal ਦੀ ਹੋਂਦ ਬਣੀ, ਨਵੀਂ ਭਰਤੀ ਹੋਈ, ਤਾਂ ਉਹ ਵੀ ਸਾਡਾ ਰੱਦ ਹੋ ਜਾਊਗਾ, ਸਾਡੇ Akali Dal ਦੀ ਹੋਂਦ ਖਤਮ ਹੋ ਜਾਊ, ਸਾਡੀ ਉੱਥੇ ਮਾਨਤਾ ਖਤਮ ਹੋ ਜਾਊ।
ਸਿੱਖ ਕੌਮ ਦੇ ਸਾਹਮਣੇ ਨਵੀਆਂ-ਨਵੀਆਂ ਦੁਬਿਧਾਵਾਂ ਪੈਦਾ ਹੋ ਰਹੀਆਂ ਨੇ, ਨਵੇਂ-ਨਵੇਂ ਸੰਕਟ ਖੜੇ ਹੋ ਰਹੇ ਨੇ। ਜਦੋਂ ਤੋਂ ਨਵੇਂ ਚੁਣੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੀ ਨਿਯੁਕਤੀ ਹੋਈ ਹੈ ਤਾਂ ਉਸ ਤੋਂ ਬਾਅਦ ਵਿਰੋਧ ਲਗਾਤਾਰ ਵੱਧ ਗਿਆ ਹੈ। ਸਿੱਖ ਕੌਮ ਦੇ ਵਿੱਚ ਰੋਸ ਹੈ, ਤਾਂ ਉਹਨਾਂ ਨੂੰ ਜਥੇਦਾਰ ਨਹੀਂ ਮੰਨ ਰਹੀ ਸਿੱਖ ਕੌਮ। ਸਭ ਤੋਂ ਵੱਡੀਆਂ ਦੋ ਸੰਸਥਾਵਾਂ ਨੇ, ਚਾਹੇ ਉਹ ਦਮਦਮੀ ਟਕਸਾਲ ਹੋਵੇ ਜਾਂ ਫਿਰ ਬੁੱਢਾ ਦਲ ਹੋਵੇ, ਤਾਂ ਉਹ ਸੰਪਰਦਾਵਾਂ ਨੇ ਵੀ ਨਾ ਕਰ ਦਿੱਤੀ ਹੈ ਕਿ ਅਸੀਂ ਉਹਨਾਂ ਨੂੰ ਜਥੇਦਾਰ ਨਹੀਂ ਮੰਨਦੇ, ਵਿਧੀ ਵਿਧਾਨ ਦੇ ਮੁਤਾਬਕ ਉਹਨਾਂ ਦੀ ਨਿਯੁਕਤੀ ਨਹੀਂ ਹੋਈ, ਉਹ ਸਾਰੀਆਂ ਚੀਜ਼ਾਂ ਨੇ। ਪਰ ਹੁਣ ਇਸੇ ਵਿਰੋਧ ਦੇ ਦੌਰਾਨ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਸੰਪਰਦਾਵਾਂ ਤੋਂ, ਟਕਸਾਲਾਂ ਤੋਂ, ਸਿੱਖ ਵਿਦਵਾਨਾਂ ਤੋਂ ਸੁਝਾਅ ਮੰਗੇ ਨੇ ਕਿ ਆਪਾਂ ਵਿਧੀ ਵਿਧਾਨ ਬਣਾ ਲਈਏ ਨਿਯੁਕਤੀ ਦੇ ਲਈ ਤੇ ਵਿਦਾਇਗੀ ਦੇ ਲਈ। ਪਰ ਸਵਾਲ ਇਹ ਵੀ ਉੱਠ ਰਿਹਾ ਕਿ ਸੌ ਸਾਲ ਹੋ ਗਏ ਨੇ ਐਸਜੀਪੀਸੀ ਨੂੰ ਹੋਂਦ ਵਿੱਚ ਆਏ ਹੋਏ, ਸੌ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ, ਤਾਂ ਅਜਿਹੇ ਦੇ ਵਿੱਚ ਕੀ ਹਲੇ ਤੱਕ ਵਿਧੀ ਵਿਧਾਨ ਕਿਉਂ ਨਹੀਂ ਬਣ ਸਕਿਆ? ਕੀ ਐਸਜੀਪੀਸੀ ਦੇ ਕੋਲ ਕੋਈ ਵਿਦਵਾਨਾਂ ਦੀ ਕਮੀ ਹੈ ਕਿ ਉਹਨਾਂ ਕੋਲ ਕੋਈ ਵਿਦਵਾਨ ਨਹੀਂ ਹੈ ਜਿਹੜੇ ਉਹਨਾਂ ਨੂੰ ਸੁਝਾਅ ਦੇ ਸਕਣ ਤੇ ਬਾਹਰੋਂ ਸੁਝਾਅ ਮੰਗੇ ਜਾ ਰਹੇ ਨੇ? ਇਹ ਮੰਗ ਉੱਠੀ ਕਿਉਂ ਆ, ਭਾਵੇਂ ਕਿ ਮੰਗ ਲੰਮੇ ਸਮੇਂ ਤੋਂ ਚੱਲਦੀ ਆ ਰਹੀ ਹੈ? ਤੇ ਦੂਜੇ ਪਾਸੇ ਬਜਟ ਇਜਲਾਸ ਸੀ, ਜਿਹੜਾ ਜਨਰਲ ਇਜਲਾਸ ਸੀ, ਉਸ ਦੇ ਵਿੱਚ ਦੇਖਿਆ ਕਿਸ ਤਰੀਕੇ ਦੇ ਨਾਲ ਉਹ ਸਾਰਾ ਮਰਿਆਦਾ ਦਾ ਘਾਣ ਹੋਇਆ। ਪਹਿਲੀ ਵਾਰ ਹੋਇਆ ਕਹਿੰਦੇ ਇਤਿਹਾਸ ਦੇ ਵਿੱਚ ਕਿ ਜਨਰਲ ਇਜਲਾਸ ਦੇ ਵਿੱਚ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨਹੀਂ ਮੌਜੂਦ ਸੀ, ਨਾ ਹੀ ਉੱਥੇ ਹੈੱਡ ਗ੍ਰੰਥੀ ਦਰਬਾਰ ਸਾਹਿਬ ਦੇ ਮੌਜੂਦ ਸੀ। ਇਸ ਤੇ ਵੀ ਸਵਾਲ ਉੱਠ ਰਹੇ ਨੇ। ਸਾਡੇ ਨਾਲ All India Sikh Student Federation ਦੇ ਆਗੂ ਨੇ Sarabjeet Singh Sohal, ਲੰਮਾ ਸਮਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਵੀ ਰਹੇ ਨੇ ਜਦੋਂ ਮੋਰਚੇ ਲੱਗਦੇ ਰਹੇ ਨੇ, ਜਦੋਂ ਪੰਜਾਬ ਦੇ ਹੱਕਾਂ ਦੀ ਗੱਲ ਚੱਲਦੀ ਸੀ। ਸਾਡੇ ਨਾਲ ਨੇ ਸਿੱਖ ਵਿਦਵਾਨ ਨੇ, ਗੱਲਬਾਤ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਸ ਤਰੀਕੇ ਨਾਲ ਦੇਖਦੇ ਹੋ ਅੱਜ ਐਸਜੀਪੀਸੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਸੁਝਾਅ ਮੰਗੇ ਨੇ? ਉਹ ਕਹਿੰਦੇ ਕਿ ਸਾਨੂੰ ਸੁਝਾਅ ਭੇਜੇ ਜਾਣ, ਸਿੱਖ ਵਿਦਵਾਨ ਸਾਨੂੰ ਸੁਝਾਅ ਭੇਜਣ, ਟਕਸਾਲਾਂ ਭੇਜਣ, ਸੰਪਰਦਾਵਾਂ ਭੇਜਣ। ਇਹ ਵੀ ਇਹ ਵੀ ਹੁਣ ਸਵਾਲ ਉੱਠ ਰਹੇ ਨੇ ਕਿ ਸੌ ਸਾਲਾਂ ਦੇ ਵਿੱਚ ਕੋਈ ਇਹਨਾਂ ਦੇ ਕੋਲ ਵਿਦਵਾਨ ਨਹੀਂ ਹੈ, ਕਿ ਸੌ ਸਾਲਾਂ ਦੇ ਵਿੱਚ ਇਹ ਇਹ ਨਹੀਂ ਤੈਅ ਕਰ ਪਾਏ ਕਿ ਕਿਸ ਤਰੀਕੇ ਦਾ ਜਥੇਦਾਰ ਹੋਵੇ ਜਾਂ ਫਿਰ ਉਹਦੀ ਨਿਯੁਕਤੀ ਕਿਵੇਂ ਹੋਵੇ, ਕਿਵੇਂ ਉਹਨਾਂ ਨੂੰ ਹਟਾਉਣਾ ਹੋਵੇ?
ਸਾ ਕੁਲਦੀਪ ਸਿੰਘ ਜੀ, ਇਹ 'ਚ ਵੇਖੋ, ਇਹ ਮਸਲਾ ਇਸ ਵਕਤ ਬਹੁਤ ਕੌਮ ਦੇ ਵਿੱਚ ਜਜ਼ਬੇ ਦੇ ਨਾਲ ਲੋਕਾਂ 'ਚ ਗੱਲ ਚੱਲ ਰਹੀ ਆ, ਕਿਉਂਕਿ ਪਿਛਲੇ ਸਮੇਂ ਤੋਂ ਜਿਉਂ ਤੋਂ ਆਪਾਂ ਇਤਿਹਾਸ ਦੇ ਵਿੱਚ ਪੜ੍ਹ ਰਹੇ ਹਾਂ, ਉੱਨੀ ਸੌ ਨੜਿਨਵੇਂ ਤੋਂ ਇਹਦੀ ਸ਼ੁਰੂਆਤ ਹੁੰਦੀ ਆ, ਜਦੋਂ ਤੋਂ ਬਾਦਲ ਪਰਿਵਾਰ ਦਾ Akali Dal ਤੇ ਕਬਜ਼ਾ ਹੋਇਆ, ਕਾਬਜ਼ਦਾਰ ਹੋਏ ਨੇ, ਉਦੋਂ ਤੋਂ ਲੈ ਕੇ ਜਿਹੜੀਆਂ ਇਹ ਪਰੰਪਰਾਵਾਂ ਅਕਾਲ ਤਖਤ ਸਾਹਿਬ ਦੀਆਂ ਨੇ, ਇਹਨਾਂ ਪਰੰਪਰਾਵਾਂ ਨੂੰ, ਮਰਿਆਦਾ ਨੂੰ ਬਹੁਤ ਢਾਹ ਲਾਈ। ਇਹਨਾਂ ਦੀ ਸ਼ੁਰੂਆਤ ਜਿਹੜੀ ਹੈ ਉੱਨੀ ਸੌ ਨੜਿਨਵੇਂ ਤੋਂ ਪਹਿਲਾਂ ਜਦੋਂ ਭਾਈ ਰਣਜੀਤ ਸਿੰਘ ਬਣੇ ਸੀਗੇ ਜਥੇਦਾਰ, ਉਹਨਾਂ ਨੇ ਵੀ ਉਦੋਂ ਤਿੰਨ ਸੌ ਸਾਲ ਆਪਾਂ ਸ਼ਤਾਬਦੀ ਮਨਾ ਰਹੇ ਸੀ, ਤੇ ਉਹ ਸ਼ਤਾਬਦੀ ਮਨਾਉਣ ਵਾਸਤੇ ਉਹਨਾਂ ਨੇ ਪੰਥ ਨੂੰ ਇਕੱਠਾ ਕਰਨ ਵਾਸਤੇ ਰਿਹਾ ਕਿ ਤੁਸੀਂ ਇਕੱਠੇ ਰਹੋ। ਤੇ ਉਦੋਂ ਵੀ ਉਹ ਭਾਈ ਰਣਜੀਤ ਸਿੰਘ ਨੂੰ ਬੜੀ ਇਸ ਤਰ੍ਹਾਂ ਦੀਆਂ ਕਾਰਵਾਈਆਂ ਕਰਕੇ, ਇਹਨਾਂ ਨੇ ਬੇਹੂਦਾ ਹਰਕਤਾਂ ਕਰਕੇ ਇਹਨਾਂ ਨੇ ਉਹਨਾਂ ਦੀ ਜਿਹੜੀ ਆ ਸੇਵਾ ਮੁਕਤੀ ਕਰਤੀ। ਸੇਵਾ ਮੁਕਤੀ ਵੀ ਇਸ ਤਰ੍ਹਾਂ ਕੀਤੀ ਕਿ ਏਡੇ ਵੱਡੇ ਜਥੇਦਾਰ ਹੋਣ ਸਾਡੇ ਕੌਮ ਦੇ ਹੋਣ, ਉਹਨਾਂ ਨੂੰ ਬੇਇੱਜ਼ਤ ਕਰਕੇ ਕਰਨਾ, ਇਹ ਇਹਨਾਂ ਦੀ ਇਹਨਾਂ ਦੇ ਖਾਤੇ 'ਚ ਪਈ ਆ। ਉਸੇ ਤਹਿਤ ਹੀ ਹੁਣ ਚੱਲਦਿਆਂ ਚੱਲਦਿਆਂ ਨੇ ਉਸ ਤੋਂ ਅੱਗੇ ਮੁੜ ਕੇ ਜਥੇਦਾਰ ਗਿਆਨੀ ਪੂਰਨ ਸਿੰਘ ਆਉਂਦੇ ਆ, ਫਿਰ ਗਿਆਨੀ ਵੇਦਾਂਤੀ ਆਉਂਦੇ ਆ, ਗਿਆਨ ਸਾਰਿਆਂ ਨੂੰ ਇਹਨਾਂ ਨੇ ਇਸ ਤਰ੍ਹਾਂ ਹੀ ਲਾਇਆ। ਹੁਣ ਮੈਂ ਇਸ ਵਕਤ ਜਿਹੜੀ ਵੱਡੀ ਲੋਕਾਂ ਦੇ ਵਿੱਚ, ਸੰਗਤ ਦੇ ਵਿੱਚ ਸੀ, ਉਹ ਸੀ ਪਿਛਲੇ ਸਮੇਂ ਤੋਂ Akali Dal ਦੇ ਜਿਹੜੇ ਖਾਤੇ ਦੇ ਵਿੱਚ ਵੀਹ ਸੌ ਪੰਦਰਾਂ ਤੋਂ ਲੈ ਕੇ ਨੜਿਨਵੇਂ ਤੋਂ ਸ਼ੁਰੂ ਹੋ ਜਾਂਦਾ, ਉੱਨੀ ਸੌ ਇਕਾਨਵੇਂ ਤੋਂ ਸ਼ੁਰੂ ਹੋ ਜਾਂਦਾ, ਜਿਉਂ ਤੋਂ ਬਾਦਲ ਪਰ ਬਾਦਲ ਇਹ ਸਰਕਾਰ ਦੇ ਵਿੱਚ ਕਾਬਜ਼ ਰਿਹਾ, ਸਤਾਨਵੇਂ ਤੋਂ ਲੈ ਕੇ ਇਹਨਾਂ ਦੇ ਨਾਲ ਉਸ ਤੋਂ ਉਸ ਤੋਂ ਤੇਰਾਂ ਅਪ੍ਰੈਲ ਅਠੱਤਰ ਤੋਂ ਲੈ ਕੇ ਹੁਣ ਉਹ ਜਿਹੜੇ Akali Dal ਦਾ ਵਿਰੋਧ ਸੰਗਤਾਂ ਵਿੱਚ ਬਹੁਤ ਵੱਡਾ ਸੀ, ਜਿਹਦੇ ਤਹਿਤ ਇਹਨਾਂ ਤੁਸੀਂ ਦੇਖੋ ਵੀ ਸਿਆਸੀ ਤੌਰ ਤੇ ਕਿੱਥੇ ਪਾਰਲੀਮੈਂਟ ਦੀਆਂ ਦਸ ਦਸ ਸੀਟਾਂ, ਨੌ ਨੌ ਸੀਟਾਂ Akali Dal ਦੇ ਕੋਲ ਸੀ। ਪਾਰਲੀਮੈਂਟ ਦੇ ਜਿਹੜੀਆਂ ਸਰਕਾਰਾਂ ਇਹਨਾਂ ਦੀਆਂ ਲੋਕਾਂ ਨੇ ਇੰਨੀ ਵੱਡੀ ਗਿਣਤੀ ਨਾਲ ਬਣਾਈਆਂ, ਪਰ ਹੁਣ ਲੋਕਾਂ ਨਾਲ ਜਦੋਂ ਇਹਨਾਂ ਦਾ ਵਿਸ਼ਵਾਸ ਉੱਠ ਗਿਆ ਤੇ ਪਿਛਲੇ ਸਮੇਂ ਤੋਂ ਲੋਕਾਂ ਨੇ ਇਹਨਾਂ ਨੂੰ ਨਕਾਰਤਾ। ਉਹਦੇ ਤਹਿਤ ਹੀ ਹੁਣ ਜਿਹੜੀਆਂ ਕਾਰਵਾਈਆਂ ਹੁਣ ਇਸ ਪ੍ਰੈਜ਼ੈਂਟ ਮੌਜੂਦਾ ਹਾਲਾਤ ਦੇ ਵਿੱਚ ਜਿਹੜਾ ਸਿੰਘ ਸਾਹਿਬ ਜਿਹਨੂੰ ਇਹਨਾਂ ਨੇ ਜਿਹੜੀਆਂ ਸ਼੍ਰੋਮਣੀ ਕਮੇਟੀ ਦੇ ਐਗਜ਼ੈਕਟਿਵ ਨੇ ਲਾਇਆ, ਉਹਦੇ 'ਚ ਸਾਰੇ ਦਾ ਸਾਰਾ ਜਿਹੜਾ ਮੈਂ ਹੈਗਾ ਪਲਾਨਰ, ਉਹ ਸਾਰਾ ਹਰਜਿੰਦਰ ਸਿੰਘ ਧਾਮੀ ਆ। ਧਾਮੀ ਦੀ ਜਿਹੜੀ ਸਕ੍ਰਿਪਟ ਲਿਖੀ ਆ, ਮਗਰ ਜਿਹੜਾ ਪ੍ਰੋਡਿਊਸਰ ਹੈ ਇਸ ਫਿਲਮ ਦਾ ਉਹ ਆ sukhbir singh badal, ਡਾਇਰੈਕਟਰ ਜਿਹੜਾ ਉਹ ਹੈ ਹਰਜਿੰਦਰ ਸਿੰਘ ਧਾਮੀ। ਇਹਨਾਂ ਨੇ ਜਿਸ ਤਰ੍ਹਾਂ ਸਮੇਂ ਤੋਂ ਲੈ ਕੇ ਜਦੋਂ ਸ਼ਿਕਾਇਤਾਂ ਅਕਾਲ ਤਖਤ ਸਾਹਿਬ ਤੇ ਆਈਆਂ, ਉਹਦੇ ਤਹਿਤ ਜਿਹੜੀਆਂ ਸਿੰਘ ਸਾਹਿਬਾਂ ਨੇ ਉਹਦੇ ਸਮੇਂ-ਸਮੇਂ ਤੇ ਫੈਸਲੇ ਲਏ। ਉਹਦੇ ਤਹਿਤ ਜਦੋਂ ਉਹਨਾਂ ਨੇ ਦੋ ਦਸੰਬਰ ਵੀਹ ਸੌ ਚੌਵੀ ਨੂੰ ਅਕਾਲ ਤਖਤ ਸਾਹਿਬ ਤੇ ਜਿਹੜੇ ਆਦੇਸ਼, ਜਿਹੜੇ ਹੁਕਮਨਾਮੇ, ਉਸ ਦਿਨ ਸੰਸਾਰ ਭਰ ਦੇ ਸਿੱਖਾਂ ਨੇ ਨਾ ਜੀ ਬਹੁਤ ਰਾਹਤ ਮਹਿਸੂਸ ਕੀਤੀ, ਲੋਕਾਂ ਨੇ ਖੁਸ਼ੀ ਮਹਿਸੂਸ ਕੀਤੀ। ਲੋਕਾਂ ਨੇ ਪਹਿਲੀ ਵਾਰ ਹੋ ਗਿਆ ਕਿ ਅਕਾਲ ਤਖਤ ਸਾਹਿਬ ਦੀਆਂ ਪਰੰਪਰਾਵਾਂ ਜਿਹੜੀਆਂ ਪਿਛਲੇ ਲੰਬੇ ਸਮੇਂ ਤੋਂ ਜਿਹਨਾਂ ਨੂੰ ਦਰਨ ਕਰਾਰ ਦਿੱਤਾ ਸੀ, ਉਹ ਸੇਵਾਵਾਂ ਬਹਾਲ ਹੋਈਆਂ ਨੇ ਤੇ ਸਿੰਘ ਸਾਹਿਬ ਦਾ ਬਹੁਤ ਸਤਿਕਾਰ ਮਾਣ ਬਣਿਆ। ਤੇ Akali Dal ਨੇ ਵੀ ਜਿਹੜਾ ਉਸ ਦਿਨ ਸਰੈਂਡਰ ਕੀਤਾ, ਲੋਕਾਂ ਨੂੰ ਮਹਿਸੂਸ ਹੋਇਆ ਕਿ Akali Dal ਦੀ ਸ਼ਾਖ ਨਵੀਂ ਬਣ ਸਕਦੀ ਆ। ਪਰ ਇਸ ਪਰਿਵਾਰ ਦੇ ਕੋਲ ਇਹਨਾਂ ਨੂੰ ਗੁਰਮਤਿ ਦੀ ਕੋਈ ਸਾਂਝ ਨਹੀਂ, ਨਾ ਇਹਨਾਂ ਨੂੰ ਗੁਰੂ ਘਰ ਦਾ ਸਤਿਕਾਰ ਮਾਣ ਦਾ ਪਤਾ। ਇਹਨਾਂ ਨੇ ਥੋੜੇ ਦਿਨਾਂ 'ਚ ਹੀ ਉਸ ਕਾਰਵਾਈ ਨੂੰ ਗਲਤ ਕਰਨਾ ਕਰ ਦਿੱਤਾ ਤੇ ਜਿਹੜੇ ਸਿੰਘ ਸਾਹਿਬਾਂ ਨੂੰ ਸੰਸਾਰ ਭਰ ਦੇ ਸਿੱਖਾਂ ਨੇ ਆਦਰ ਮਾਣ ਸਤਿਕਾਰ ਦਿੱਤਾ, ਇੱਜ਼ਤ ਦੇ ਰਹੇ ਸੀ, ਉਹਨਾਂ ਨੂੰ ਇਹਨਾਂ ਨੇ ਬੜੇ ਹੀ ਬੇਹੂਦਾ ਹਰਕਤਾਂ ਦੇ ਨਾਲ ਪਹਿਲਾਂ ਗਏ ਜਿਹੜੀ ਇੱਕ ਉੱਥੋਂ ਆਦੇਸ਼ ਆਏ ਸੀਗੇ, ਆਦੇਸ਼ਾਂ ਤੋਂ ਬਾਅਦ ਜਦੋਂ ਉਹਨਾਂ ਕਿਹਾ ਕਿ ਜਿਹੜੀ ਮੌਜੂਦਾ ਜਿਹੜੀ ਹੈਗੀ ਆ ਤੁਹਾਡੀ Akali Dal ਦੀ ਲੀਡਰਸ਼ਿਪ, ਇਹ ਨੈਤਿਕ ਅਧਿਕਾਰ ਗੁਆ ਚੁੱਕੀ ਕਿਉਂਕਿ ਇਹਦੇ ਗੁਨਾਹ ਬਹੁਤ ਵੱਡੇ ਨੇ। ਉਹਨਾਂ ਨੇ ਰੀਆਰਗੇਨਾਈਜ਼ ਕਰਨ ਲਈ ਜਿਹੜਾ ਸੀਗਾ ਇੱਕ ਸੱਤ ਮੈਂਬਰੀ ਕਮੇਟੀ ਬਣਾਈ ਗਈ, ਜਿਹੜੀ ਕਿ ਉਹ ਅਕਾਲ ਤਖਤ ਸਾਹਿਬ ਦੇ ਰੂਪ ਆਪਣੇ ਉਹਨਾਂ ਦੇ ਆਦੇਸ਼ਾਂ ਦੇ ਮੁਤਾਬਕ ਵੀ ਉਹ ਨਵੀਂ ਭਰਤੀ ਕਰੂ, ਨਵੀਂ ਭਰਤੀ ਕਰਕੇ ਤੇ ਨਵੀਂ ਲੀਡਰਸ਼ਿਪ ਕ੍ਰੀਏਟ ਕਰੂਗੀ, ਜਿਹਦੇ ਵਿੱਚੋਂ ਜਿਹੜੀ ਲੀਡਰਸ਼ਿਪ ਬਣੂਗੀ ਤਾਂ ਕਿ ਉਹ ਕੌਮ ਦੀ ਤਰਜਮਾਨੀ ਕਰ ਸਕੇ। ਪਰ ਉਹਨਾਂ ਨੇ ਬੁਰੀ ਤਰ੍ਹਾਂ ਦੇ ਨਾਲ ਉਹਨੂੰ ਲਾਗੂ ਨਹੀਂ ਹੋਣ ਦਿੱਤਾ। ਉਹਦੇ ਤਹਿਤ ਹੀ ਹਰਜਿੰਦਰ ਸਿੰਘ ਧਾਮੀ ਦੀ ਬਦਨੀਤੀ ਸੀ। ਪਹਿਲਾਂ ਤੇ ਇਹਨਾਂ ਉਸ ਕਮੇਟੀ ਦੀ ਮੀਟਿੰਗ ਨਹੀਂ ਹੋਣ ਦਿੱਤੀ, ਲੰਬਾ ਸਮਾਂ ਨਹੀਂ ਹੋਈ। ਜਦੋਂ ਦੁਬਾਰਾ ਉਹ ਜਿਹੜੇ ਮੈਂਬਰ ਸੀਗੇ ਉਹਨਾਂ ਦੇ ਦਬਾਅ ਪਾਉਣ ਦੇ ਨਾਲ ਸਿੰਘ ਸਾਹਿਬ ਵੱਲੋਂ ਆਦੇਸ਼ ਦੁਬਾਰਾ ਦੇਣ ਦੇ ਅਨੁਸਾਰ ਇਹ ਇੱਕ ਮੀਟਿੰਗ ਕੀਤੀ। ਉਸ ਮੀਟਿੰਗ ਦਾ ਇੰਨਾ ਵੱਡਾ ਲੋਕਾਂ ਦੇ ਵਿੱਚ ਇੱਕਦਮ ਉਤਸ਼ਾਹ ਹੋ ਗਿਆ, ਕੋ ਲੱਗ ਰਿਹਾ ਸੀ ਕਿ ਬਹੁਤ ਵੱਡੀ ਤਬਦੀਲੀ ਆ ਗਈ। ਲੇਕਿਨ ਉਹਦੀਆਂ ਦੋ ਮੀਟਿੰਗਾਂ ਹੋਣ ਤੋਂ ਬਾਅਦ ਇਹ ਜਦੋਂ ਇੰਨਾ ਵੱਡਾ ਉਹਦਾ ਰੁਤਬਾ ਬਣ ਗਿਆ, ਇਹਨੇ ਬੜੀ ਸਾਜ਼ਿਸ਼ ਤਹਿਤ ਹਰਜਿੰਦਰ ਸਿੰਘ ਧਾਮੀ ਨੇ ਉਹ ਚੋਂ ਅਸਤੀਫਾ ਦਿੱਤਾ।
ਕਿਰਪਾਲ ਸਿੰਘ ਬਡੂੰਗਰ ਦਾ ਅਸਤੀਫਾ ਦੇ ਦਿੱਤਾ। ਇਹ ਵੀ ਸਾਜ਼ਿਸ਼ ਤਹਿਤ ਹੀ,
ਨਹੀਂ, ਫਿਰ ਜਿਹੜੇ ਅਸਤੀਫੇ ਆਏ ਸੀ ਉਸ ਅਕਾਲ ਤਖਤ ਸਾਹਿਬ ਦੀ ਬਣਾਈ ਕਮੇਟੀ ਤੋਂ, ਇਹ ਫਿਰ ਸਾਜ਼ਿਸ਼ ਸੀ ਕੋਈ ਵੀ ਵੱਡੀ ਕੋਈ?
ਬਹੁਤ ਸਾਜ਼ਿਸ਼। ਉਹਦਾ ਸਭ ਦਾ ਮੇਨ ਮੈਨੂਪੂਲੇਟਰ ਜਿਹੜਾ ਉਹ ਹਰਜਿੰਦਰ ਸਿੰਘ ਧਾਮੀ ਆ। ਧਾਮੀ ਦੇ ਵੇਖੋ, ਜਦੋਂ ਤੋਂ ਤੁਸੀਂ ਦੋ ਦਸੰਬਰ ਤੋਂ ਬਾਅਦ ਜਿਹੜੀਆਂ ਐਮਰਜੈਂਸੀ ਜਿਹੜੀਆਂ ਮੀਟਿੰਗਾਂ ਸ਼੍ਰੋਮਣੀ ਕਮੇਟੀ ਦੇ ਐਗਜ਼ੈਕਟਿਵ ਦੇ ਆਈਆਂ, ਉਹਦੇ ਸਭ ਤੋਂ ਪਹਿਲਾਂ ਨਰਾਇਣ ਸਿੰਘ ਚੌੜਾ ਨੂੰ ਕਹਿਣਾ ਕਿ ਇਹਨੂੰ ਜਿਹੜਾ ਕੌਮ ਦੇ ਵਿੱਚੋਂ ਜਿਹਨੂੰ ਛੇਕਿਆ, ਕੌਮ ਚੋਂ ਛੇਕਿਆ ਜਾਵੇ, ਉਹ ਬੜੀ ਕਹਿੰਦੀ ਜਿਹੜੀ ਗੱਲ ਹੋ ਨਹੀਂ ਸਕਦੀ। ਜਿਹੜਾ ਉਹਨਾਂ ਨੇ ਆਪਣੀ ਅਗਲੀ ਮੀਟਿੰਗ ਦੇ ਵਿੱਚ ਉਹੀ ਆਪਣਾ ਜਿਹੜਾ ਰੈਜ਼ੋਲੂਸ਼ਨ ਪਾਇਆ ਸੀਗਾ, ਉਹਨਾਂ ਨੇ ਵਾਪਸ ਲਿਆ। ਫਿਰ ਇਹਨਾਂ ਨੇ ਇੱਕ ਕਮੇਟੀ ਜਿਹੜੀ ਤਿੰਨ ਮੈਂਬਰੀ ਕਮੇਟੀ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਜਥੇਦਾਰ ਸ਼੍ਰੀ ਦਮਦਮਾ ਸਾਹਿਬ ਸੀ, ਉਹਨਾਂ ਦੇ ਅਗੇਂਸਟ ਬਣਾ ਦਿੱਤੀ, ਜਿਹੜੀ ਕਿ ਪੇ ਵੀਹ ਪੁਰਾਣੇ ਅਠਾਰਾਂ ਉੱਨੀ ਵੀਹ ਸਾਲ ਤੋਂ ਪਹਿਲਾਂ ਕੇਸ ਸੀ, ਜਿਹੜੇ ਬਰੀ ਹੋ ਚੁੱਕੇ ਸੀ, ਨਾ ਉਹ ਕਿਸੇ ਦੀ ਮਾਨਤਾ ਸੀ ਕੋਈ, ਨਾ ਮਹੱਤਤਾ ਸੀ। ਉਹਨਾਂ ਨੂੰ ਰੀ ਆਰਗੇਨਾਈਜ਼ ਕਰਕੇ ਇਹਨਾਂ ਨੇ ਬੜੇ ਇੱਕ ਸਾਜ਼ਿਸ਼ ਤਹਿਤ ਕਮੇਟੀ ਬਣਾਈ। ਕਮੇਟੀ ਵੀ ਉਹਨਾਂ ਦੀ ਬਣਾਈ ਜਿਹੜੇ ਜਿਹੜੇ ਕਿ ਆਪ ਅਕਾਲ ਤਖਤ ਸਾਹਿਬ ਤੋਂ ਤਨਖਾਹੀਏ ਨੇ। ਇਹ ਸਾਰੀ ਸਾਜ਼ਿਸ਼ ਜਿਹੜੀ ਆ ਇਹ ਹਰਜਿੰਦਰ ਸਿੰਘ ਧਾਮੀ ਕਰ ਰਿਹਾ। ਫਿਰ ਇਹਨਾਂ ਨੇ ਬੜੀ ਸਾਜ਼ਿਸ਼ ਤਹਿਤ ਹੀ ਜਿਹੜੇ ਸਿੰਘ ਸਾਹਿਬ ਦੇ ਫੈਸਲੇ ਆਏ ਨੇ, ਜਦੋਂ ਸੱਤ ਮੈਂਬਰੀ ਕਮੇਟੀ ਬਾਰੇ ਸ਼ੁਰੂਆਤ ਕੀਤੀ, ਇਹਨੇ ਸਾਜ਼ਿਸ਼ ਤਹਿਤ ਹੀ ਉਹਦੇ ਵਿੱਚੋਂ ਅਸਤੀਫਾ ਦਿੱਤਾ। ਇਹਨਾਂ ਨੂੰ ਇਹ ਸੀ ਕਿ ਉਹਦੀ ਮਹਾਨਤਾ ਜਿਹੜੀ ਹੈ, ਮਹੱਤਤਾ ਘਟਾਉਣ ਵਾਸਤੇ ਵੀ ਮੈਂ ਅਸਤੀਫਾ ਦੇਵਾਂਗਾ, ਉਦੋਂ ਮਗਰੋਂ ਜਿਹੜੀ ਇਹ ਕਮੇਟੀ ਦੀ ਜਿਹੜੀ ਹੈ ਹੋਂਦ ਹੀ ਖਤਮ ਹੋ ਜਾਊ। ਪਰ ਉਹ ਅਕਾਲ ਤਖਤ ਸਾਹਿਬ ਗੁਰੂ ਹਰਗੋਬਿੰਦ ਪਾਤਸ਼ਾਹ ਦੀਆਂ ਬਖਸ਼ਿਸ਼ਾਂ ਦੁਆਰਾ ਉਹ ਕਮੇਟੀ ਦੀਆਂ ਮੀਟਿੰਗਾਂ ਆਰੰਭ ਹੋ ਗਈਆਂ। ਇਹਨਾਂ ਤੋਂ ਬਾਅਦ ਫਿਰ ਉਹਨਾਂ ਨੇ ਅਕਾਲ ਤਖਤ ਸਾਹਿਬ ਜਥੇਦਾਰ ਨੂੰ ਅਪਰੋਚ ਕੀਤੀ, ਉਹਨਾਂ ਨੇ ਆਦੇਸ਼ ਦਿੱਤੇ ਵੀ ਤੁਸੀਂ ਇਹਦੀ ਦੁਬਾਰਾ ਭਰਤੀ ਆਰੰਭ ਕਰੋ, ਜਿਹਦੇ ਤਹਿਤ ਉਹਨਾਂ ਨੇ ਅਠਾਰਾਂ ਤਰੀਕ ਤੋਂ ਨਵੀਂ ਭਰਤੀ ਜਿਹੜੀ ਉਹ ਆਰੰਭ ਹੋਈ ਆ। ਲੇਕਿਨ ਪਹਿਲਾਂ ਇੱਕ ਹਰਜਿੰਦਰ ਸਿੰਘ ਧਾਮੀ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਜਥੇਦਾਰੀ ਤੋਂ ਫਾਰਗ ਕਰਨਾ ਸਾਜ਼ਿਸ਼ ਤਹਿਤ, ਜਿਹੜਾ ਬਹੁਤ ਵੱਡਾ ਵਿਰੋਧ ਹੋਇਆ। ਉਸ ਤੋਂ ਮਗਰੋਂ ਅਗਲੀ ਮੀਟਿੰਗ ਦੇ ਵਿੱਚ ਇਹਨਾਂ ਨੇ ਜਿਹੜੀ ਇੱਕ ਆਪ ਅਸਤੀਫਾ ਦੇ ਗਿਆ ਬੜੇ ਡਰਾਮਾ ਤਰੀਕੇ ਨਾਲ। ਫਿਰ ਦੂਸਰੀ ਜਿਹੜੀ ਐਗਜ਼ੈਕਟਿਵ ਐਕਟਿੰਗ ਬਣੀ, ਉਹਦੇ ਕੋਲੋਂ ਗਿਆਨੀ ਰਘਬੀਰ ਸਿੰਘ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਿਆਨੀ ਸੁਲਤਾਨ ਸਿੰਘ ਜਥੇਦਾਰ ਸ਼੍ਰੀ ਕੇਸਗੜ੍ਹ ਸਾਹਿਬ ਨੂੰ ਇਹਨਾਂ ਨੇ ਉਹਨਾਂ ਨੂੰ ਬੇਇੱਜ਼ਤ ਕਰਕੇ ਕਰਕੇ ਤੇ ਇਹਨਾਂ ਨੇ ਫਾਰਗ ਕਰ ਦਿੱਤਾ।
ਇਹ ਉਹ ਫਿਰ ਇਹ ਸਾਰਾ ਇੱਕ ਪਲੈਨਿੰਗ ਦਾ ਹਿੱਸਾ ਸੀ ਕਿ ਤੁਸੀਂ ਅਸਤੀਫਾ ਦੇ ਦਿਓ, ਤੁਹਾਡੇ ਤੇ ਨਾਮ ਨਾ ਆਵੇ, ਤਾਂ ਉਸ ਤੋਂ ਬਾਅਦ ਫਿਰ ਤੁਸੀਂ ਸੇਵਾ ਸੰਭਾਲ ਲਵੋ।
ਬਿਲਕੁਲ ਜੀ, ਪਹਿਲੀ ਗੱਲ ਤੇ ਇਹ ਵੀ ਇਹਨਾਂ ਦਾ ਸੀ ਵੀ ਉਹ ਜਿਹੜੇ ਹੁਕਮਨਾਮਿਆਂ ਨੂੰ ਨਾ ਮੰਨਣ ਦੇਣਾ। ਫਿਰ ਸੱਤ ਮੈਂਬਰੀ ਕਮੇਟੀ ਦੇ ਰਾਹੀਂ ਜਿਹੜੀ ਨਵੀਂ ਰੂਪਰੇਖਾ ਬਣਨੀ ਸੀ, ਉਹਦੇ ਵਿੱਚ ਨਵੀਂ ਲੀਡਰਸ਼ਿਪ ਕ੍ਰੀਏਟ ਹੋਣੀ ਸੀ, ਕਿਉਂਕਿ ਵੀਹ ਸੌ ਬਾਈ ਦੇ ਵਿੱਚ ਤੁਸੀਂ ਪਹਿਲਾਂ ਵੀ ਵੇਖੋ, ਸਤਾਰਾਂ ਦੇ ਵਿੱਚ ਵੀ ਇੱਕ ਰਾਂ ਜਦੋਂ ਇਹਨਾਂ ਦੇ Akali Dal ਦੀ ਹਾਰ ਹੋਈ ਸੀ, ਇਹਨਾਂ ਨੇ ਇੱਕ ਝੁੰਦਾ ਕਮੇਟੀ ਬਣਾਈ ਸੀ। ਉਹ ਝੁੰਦਾ ਕਮੇਟੀ ਨੇ ਵੀ ਆਪਣੀ ਰਿਪੋਰਟ ਦਿੱਤੀ ਸੀ ਕਿ ਲੋਕਾਂ ਦੇ ਵਿੱਚ Akali Dal ਦੀ ਲੀਡਰਸ਼ਿਪ ਪ੍ਰਤੀ ਰੋਸ ਆ। ਉਹ ਕਹਿੰਦੇ ਆ ਕਿ sukhbir singh badal ਸਮੇਤ ਜਿਹੜੀ ਬਾਕੀ ਲੀਡਰਸ਼ਿਪ ਹੈ ਇਹਨੂੰ ਰਿਮੂਵ ਕੀਤਾ ਜਾਵੇ, ਨਵੀਂ ਲੀਡਰਸ਼ਿਪ ਬਣਾਈ ਜਾਵੇ, ਨਵੇਂ ਕ੍ਰੀਏਟ ਕਰਕੇ, ਤੇ ਤਾਂ ਕਿ ਉਹਦੇ ਕੁਛ ਉਹਨਾਂ ਬੜੇ ਸੁਝਾਅ ਦਿੱਤੇ ਸੀ, ਬੜੇ ਵਧੀਆ ਸੁਝਾਅ ਸੀਗੇ Akali Dal ਦੀ ਬਣਤਰ ਬਾਰੇ, ਸ਼੍ਰੋਮਣੀ ਕਮੇਟੀ ਦੀ ਵਰਤਣ ਬਾਰੇ। ਉਹਨਾਂ ਕਿਹਾ ਸੀ ਐਸ ਓ ਆਈ ਬੰਦ ਕੀਤੀ ਜਾਵੇ, ਆਲ ਇੰਡੀਆ ਸਿੱਖ ਫੈਡਰੇਸ਼ਨ ਬਣਾਈ ਜਾਵੇ, ਦਫ਼ਤਰ ਅੰਮ੍ਰਿਤਸਰ 'ਚ ਹੋਵੇ, Akali Dal ਦਾ ਪ੍ਰਧਾਨ ਅੰਮ੍ਰਿਤਧਾਰੀ ਹੋਵੇ, ਉਹਦੀਆਂ ਜਿਹੜੀਆਂ ਦੋ ਸਾਲ ਦੀਆਂ ਦੋ ਟਰਮ ਹੋਸੀਆਂ ਤਾਂ ਉਹ Akali Dal ਇੱਕ ਵੱਖਰੀ ਹੋਵੇ, ਸਰਕਾਰ ਇੱਕ ਵੱਖਰੀ ਹੋਵੇ, ਸ਼੍ਰੋਮਣੀ ਕਮੇਟੀ ਵੱਖਰੀ ਹੋਵੇ। ਇਹ ਉਹਨਾਂ ਦੇ ਬੜੇ ਸੁਝਾਅ ਸੀ, ਲੇਕਿਨ ਇਹਨਾਂ ਉਹਨਾਂ ਦੇ ਵੀ ਨਹੀਂ ਮੰਨੇ। ਹੁਣ ਇਹਨਾਂ ਨੇ ਫਿਰ ਉਹ ਜਿਹੜੇ ਇੱਕ ਕਮੇਟੀ ਦੀ ਸੀ, ਇਹਨਾਂ ਦੀ ਸ਼ੁਰੂਆਤ ਹੋ ਗਈ। ਉਹਦੇ ਤਹਿਤ ਹੀ ਹਰਜਿੰਦਰ ਸਿੰਘ ਧਾਮੀ ਨੇ ਜਦੋਂ ਇਹਨਾਂ ਸਿੰਘ ਸਾਹਿਬਾਂ ਨੂੰ, ਗਿਆਨੀ ਰਘਬੀਰ ਸਿੰਘ ਨੂੰ ਤੇ ਗਿਆਨੀ ਸੁਲਤਾਨ ਸਿੰਘ ਨੂੰ ਫਾਰਗ ਕੀਤਾ, ਉਹ ਕੌਮ ਨੇ ਉਸ ਦਾ ਬਹੁਤ ਵੱਡਾ ਰੋਸ ਕੀਤਾ, ਰੋਸ ਪ੍ਰਗਟ ਹੋ ਗਿਆ, ਲੋਕਾਂ ਦੇ ਵਿੱਚ ਹਾਹਾਕਾਰ ਮਚੀ। ਤੇ ਇਹਨਾਂ ਨੇ ਜਿਹਨੀ ਇਮੀਡੀਏਟਲੀ ਜਿਹੜੇ ਇਹਨਾਂ ਨੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਇਹਨਾਂ ਨੇ ਜਥੇਦਾਰ ਕੇਸਗੜ੍ਹ ਲਾਇਆ ਤੇ ਐਕਟਿੰਗ ਜਥੇਦਾਰ ਸ੍ਰੀ ਕੇ ਅਕਾਲ ਤਖਤ ਸਾਹਿਬ ਬਣਾ, ਉਹਨਾਂ ਦੀ ਪ੍ਰਵਾਨਗੀ ਨਹੀਂ ਹੋਈ। ਕੌਮ ਨੇ, ਪੰਥ ਨੇ, ਸੰਪਰਦਾਵਾਂ ਨੇ ਉਹਨੂੰ ਪ੍ਰਵਾਨ ਹੀ ਨਹੀਂ ਕੀਤਾ। ਜਦੋਂ ਉਹਨਾਂ ਉਹਦੇ ਤਹਿਤ ਹੀ ਦਸ ਮਾਰਚ ਨੂੰ ਇਹਨਾਂ ਨੇ ਕਿਹਾ ਸੀ ਕਿ ਅਸੀਂ ਜਿਹੜੀ ਆ ਉਹਦੀ ਦਸਤਾਰਬੰਦੀ ਕਰਨੀ ਆ, ਜਦੋਂ ਸ਼੍ਰੋਮਣੀ ਕਮੇਟੀ ਦੇ ਜਿਹੜੇ ਮਤੇ ਦੇ ਅਨੁਸਾਰ ਆਉਣੇ, ਉਹ ਜਦੋਂ ਉੱਥੇ ਟਾਈਮ ਦਿੱਤਾ ਗਿਆ ਵੀ ਦਸ ਵਜੇ ਦਸਤਾਰਬੰਦੀ ਸ਼੍ਰੀ ਕੇਸਗੜ੍ਹ ਸਾਹਿਬ ਹੋਏਗੀ, ਜਦੋਂ ਪੰਥ 'ਚ ਵਿਰੋਧ ਹੋ ਗਿਆ, ਸੰਗਤਾਂ ਦੇ ਵਿੱਚ ਬਹੁਤ, ਪੰਥ ਦੇ ਵਿੱਚ ਉਹਨਾਂ ਨੇ ਉਹਨੂੰ ਨਾ ਮਨਜ਼ੂਰ ਕਰਤਾ ਤੇ ਸਾਰਿਆਂ ਕਹਿ ਤਾ ਕਿ ਅਸੀਂ ਪਹੁੰਚਾਂਗੇ, ਅਸੀਂ ਦਸਤਾਰਬੰਦੀ ਨਹੀਂ ਹੋਣ ਦੇਵਾਂਗੇ, ਅਸੀਂ ਇਹਨੂੰ ਇਹਨੂੰ ਐਕਸੈਪਟ ਨਹੀਂ ਕਰਾਂਗੇ। ਤੇ ਬੜੇ ਇਹਨਾਂ ਨੇ ਕਰਕੇ ਬੜੇ ਇੱਕ ਤਰੀਕੇ ਦੇ ਨਾਲ ਡਰਾਮਾ ਜਿਹਾ ਕਰਕੇ ਤੇ ਉੱਥੇ ਜਿੱਥੇ ਇਹਨਾਂ ਨੇ ਜਦੋਂ ਕੇਸਗੜ੍ਹ ਸਾਹਿਬ ਗਏ, ਜਦੋਂ ਕਿ ਇਹ ਕੇਸ ਜਥੇਦਾਰ ਬਣਨਾ ਸੀ ਜਿਹੜਾ ਪੰਥ ਦੀ ਅਗਵਾਈ ਕਰਨੀ ਸੀ, ਜਿਹਨੇ ਪੰਥ ਨੂੰ ਸੇਧ ਦੇਣੀ ਸੀ, ਉਹ ਸਮੇਂ ਤੋਂ ਹੀ ਵੇਖੋ ਵੀ ਨਾ ਉੱਥੇ ਪੰਥ ਆ ਤੇ ਨਾ ਉੱਥੇ ਗੁਰੂ ਗ੍ਰੰਥ ਆ।
ਉਸ ਤੋਂ ਬਾਅਦ ਫੇਰ ਵੀ ਗਲਤੀ ਕਰ ਲਈ। ਹੁਣ ਜਨਰਲ ਇਜਲਾਸ ਸੀ, ਨਾ ਉੱਥੇ ਸ੍ਰੀ ਦਰਬਾਰ ਸਾਹਿਬ ਦਾ ਹੈੱਡ ਗ੍ਰੰਥੀ, ਨਾ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ। ਕਹਿੰਦੇ ਇਤਿਹਾਸ ਦੇ ਵਿੱਚ ਇਹ ਵੀ ਪਹਿਲੀ ਵਾਰ ਹੋਇਆ ਕਿ ਐਸਜੀਪੀਸੀ ਦਾ ਜਨਰਲ ਇਜਲਾਸ ਹੋਵੇ, ਸੌ ਸਾਲ ਪੁਰਾਣੀ ਸੰਸਥਾ ਹੋਵੇ, ਉੱਥੇ ਸ੍ਰੀ ਅਕਾਲ ਤਖਤ ਸਾਹਿਬ ਦਾ ਜਥੇਦਾਰ ਹੀ ਨਹੀਂ ਹੈਗਾ। ਉਹਨਾਂ ਨੇ ਤਾਂ ਅਗਵਾਈ ਕਰਨੀ ਹੁੰਦੀ ਹੈ ਸਾਰੀ ਚੀਜ਼ ਦੀ।
ਬਿਲਕੁਲ ਜੀ, ਇਹ ਇੱਕ ਪਰੰਪਰਾ ਸਾ ਕੁਲਦੀਪ ਸਿੰਘ ਜੀ, ਇਹ ਇਹਨਾਂ ਨੇ ਜਦੋਂ ਤੋਂ ਇਹ ਚੋਰੀਆਂ ਦੀ ਸ਼ੁਰੂਆਤ ਦੋ ਦਸੰਬਰ ਤੋਂ ਬਾਅਦ ਜਿਹੜੀ ਕੌਮ ਨੇ ਰਾਹਤ ਮਸੀ ਉਹਨੂੰ ਇਹਨਾਂ ਨੇ ਮਲੀਆ ਮੇਟ ਕਰ ਦਿੱਤਾ ਗਿਆ। ਫਿਰ ਇਹਨਾਂ ਨੇ ਜਿਹੜੀਆਂ ਇਹ ਪਰੰਪਰਾਵਾਂ ਜਿਹੜੀਆਂ ਸੀ, ਕਿਉਂਕਿ ਲੋਕਾਂ 'ਚ ਰੋਸ ਸੀ ਵੀ ਪਹਿਲਾਂ ਤੁਸੀਂ ਜਿਹੜੇ ਸਿੰਘ ਸਾਹਿਬ ਨੂੰ ਫਾਰਗ ਕੀਤਾ ਉਹਨਾਂ ਨੂੰ ਬਹਾਲ ਕਰੋ, ਕਿਉਂਕਿ ਉਹ ਤੁਸੀਂ ਵੇਖੋ ਚੌਦਾਂ ਮਾਰਚ ਨੂੰ ਜਿਹੜਾ ਇਕੱਠ ਦਮ ਦਮਦਮੀ ਟਕਸਾਲ ਨੇ ਸ਼੍ਰੀ ਅਨੰਦਪੁਰ ਸਾਹਿਬ ਕੀਤਾ, ਉਹਦੇ 'ਚ ਉਹਨਾਂ ਕਿਹਾ ਵੀ ਅਸੀਂ ਜਿਹੜੀਆਂ ਇਹ ਮਤੇ ਦੀ ਜਿਹੜੀ ਇਹਨਾਂ ਦੀ ਨਿਯੁਕਤੀ ਉਹਨੂੰ ਹੀ ਰੱਦ ਕਰਦੇ ਹਾਂ ਤੇ ਸਿੰਘ ਸਾਹਿਬ ਜਿਹੜੇ ਸਾਡੇ ਗਿਆਨੀ ਗੁਰਬੀਰ ਸਿੰਘ, ਗਿਆਨੀ ਸੁਲਤਾਨ ਸਿੰਘ ਤੇ ਗਿਆਨੀ ਉਹਨਾਂ ਨੂੰ ਬਹਾਲ ਕੀਤਾ ਜਾਵੇ। ਆਹ ਜਿਹੜੀ ਅਸੀਂ ਇਹਦੇ ਵਾਸਤੇ ਸਾਰਾ ਉਹਨਾਂ ਨੇ ਆਪਣੀ ਗੱਲ ਕੀਤੀ, ਉਹਨਾਂ ਵਿਧੀ ਵਿਧਾਨ ਦੀ ਗੱਲ ਕੀਤੀ ਵੀ ਹੋਣੇ ਚਾਹੀਦੇ ਨੇ। ਉਹ ਇਹਨਾਂ ਨੇ ਵੇਖੋ ਹੁਣ ਕਰਕੇ ਜਦੋਂ ਐਡਾ ਵੱਡਾ ਇਜਲਾਸ ਜਿਹੜਾ ਇਸ ਸੰਪਰਦਾ ਦਾ ਹੁੰਦਾ, ਇਹ ਸ਼੍ਰੋਮਣੀ ਕਮੇਟੀ ਸਾਡੀ ਜਿਹੜੀ ਆਪਾਂ ਪਾਰਲੀਮੈਂਟ ਕਹਿੰਦੇ ਆ, ਪਰ ਉਹਨਾਂ ਪਾਰਲੀਮੈਂਟ ਨੂੰ ਤੇ ਇਹਨਾਂ ਤੇ ਪੰਚਾਇਤ ਤੋਂ ਵੀ ਘਟੀਆ ਕਰਤਾ ਵੀ ਜਿਹੜੇ ਸਿੰਘ ਸਾਹਿਬ ਜਥੇਦਾਰ ਅਕਾਲ ਤਖਤ ਸਾਹਿਬ, ਜਥੇਦਾਰ ਕੇਸਗੜ੍ਹ ਸਾਹਿਬ ਤੇ ਸਭ ਤੋਂ ਵੱਡੀ ਪਦਵੀ ਆ ਹਰਮੰਦਰ ਸਾਹਿਬ ਦੇ ਜਿਹੜੇ ਮੁੱਖ ਗ੍ਰੰਥੀ ਹੁੰਦੇ ਆ, ਉਹ ਉੱਥੇ ਆਉਂਦੇ ਨੇ, ਉੱਥੇ ਸਾਰੀ ਤਾਂ ਉਹਦੀ ਸ਼ੁਰੂਆਤ ਜਿਹੜੀ ਆ ਇਹ ਸੈਸ਼ਨ ਦੀ ਹੁੰਦੀ ਆ। ਲੇਕਿਨ ਉਹ ਕਿਉਂਕਿ ਉੱਥੇ ਕੋਈ ਨਾਮ ਮਨਜ਼ੂਰ ਹੀ ਕੋਈ ਨਹੀਂ, ਇਸ ਕਰਕੇ ਉਹ ਕੋਈ ਆਏ ਨਹੀਂ। ਗਿਆਨੀ ਜਿਹੜੇ ਰਘਬੀਰ ਸਿੰਘ ਉਹਨਾਂ ਨੇ ਆਉਣ ਤੋਂ ਨਾ ਕਰਤਾ ਕਿਉਂਕਿ ਰੋਸ ਬੜਾ।
ਤੋ ਤੁਸੀਂ ਸੈਸ਼ਨ ਕਾਹਦਾ, ਜਿਹੜੇ ਸੈਸ਼ਨ ਦੇ ਵਿੱਚ ਮੇਨ ਗੱਲ ਹੋਵੇ, ਜਿੱਦਾਂ ਆਪਾਂ ਅਸੈਂਬਲੀ ਸੈਸ਼ਨ ਦੇ ਵਿੱਚ ਗਵਰਨਰ ਨੇ ਐਡਰੈਸ ਕਰਨਾ ਤੇ ਗਵਰਨਰ ਹੀ ਨਾ ਆਵੇ ਤੇ ਬਾਕੀ ਸੈਸ਼ਨ ਕੀ ਹੋ ਸਕਦਾ?
ਉਹ ਕਹਿੰਦੇ ਮਤਾ ਲਿਆਉਣ ਲੱਗੇ ਸੀ ਜਿਹੜੇ ਵਿਰੋਧੀ ਧਿਰ ਦੇ ਮੈਂਬਰ ਸੀ, ਜਿਹੜੇ ਵਿਰੋਧ ਕਰ ਰਹੇ ਸੀ, ਕਹਿੰਦੇ ਮਤਾ ਹੀ ਨਹੀਂ ਲਿਆਉਣ ਦਿੱਤਾ ਬੀਬੀ ਕਰਨਜੋਤ ਕੌਰ ਤਾਂ ਉਹਦਾ ਮਾਈਕ ਹੀ ਖੋਲ੍ਹ ਲਿਆ ਖੋਹ ਲਿਆ ਗਿਆ।
ਵੇਖੋ, ਇਹ ਕਈ ਤਾਂ ਆਪਾਂ ਅਸੈਂਬਲੀ ਜਾਂ ਪਾਰਲੀਮੈਂਟ 'ਚ ਹੁੰਦੇ ਆ, ਜਿਹੜੀਆਂ ਆਪੋਜੀਸ਼ਨ ਮੈਂਬਰ ਹੁੰਦੇ ਨੇ, ਹਰ ਇੱਕ ਮੈਂਬਰ ਨੂੰ ਉੱਥੇ ਉਹਦੇ ਆਪਣਾ ਅਧਿਕਾਰ ਖੇਤਰ ਹੁੰਦਾ ਕਿ ਉਹ ਆਪਣਾ ਪ੍ਰੋਟੈਸਟ ਕਰਨ, ਆਪਣੀ ਕੋਈ ਗੱਲ ਕਹਿਣ। ਉਹਦੇ ਲਈ ਜਿਹੜਾ ਇਹ ਇਹਨਾਂ ਨੇ ਪਿਛਲੇ ਸਮੇਂ ਜੋ ਇਹਨਾਂ ਮਤੇ ਪਾਏ ਸੀ, ਮਤੇ ਜਿਹਨੇ ਕੌਮ ਨੇ ਪ੍ਰਵਾਨ ਨਹੀਂ ਕੀਤੇ, ਉਹਦੇ ਲਈ ਇਹਨਾਂ ਬਤਾਲੀ ਮੈਂਬਰਾਂ ਨੇ, ਬੜੇ ਸਤਿਕਾਰਯੋਗ ਮੈਂਬਰਾਂ ਨੇ ਇੱਕ ਲੈਟਰ ਲਿਖ ਕੇ ਦਿੱਤੀ ਪ੍ਰਧਾਨ ਦੇ ਨਾਂ ਤੇ ਉਹਨਾਂ ਨੇ ਉਹ ਸੈਕਟਰੀ ਨੂੰ ਕਿ ਆਹ ਜਿਹੜੀਆਂ ਸਾਡੀਆਂ ਭਾਵਨਾਵਾਂ ਨੇ, ਇਹ ਸੈਸ਼ਨ ਦੇ ਵਿੱਚ ਇਹਨਾਂ ਨੂੰ ਮਤੇ ਦੇ ਰੂਪ 'ਚ ਲਿਆਂਦਾ ਜਾਵੇ। ਜਦੋਂ ਕਿ ਬਣਦਾ, ਜਦੋਂ ਕਿ ਦਸ ਮੈਂਬਰ ਤੋਂ ਵੱਧ ਹੋ ਜਾਣ, ਦਸ ਮੈਂਬਰ ਤੇ ਅੱਗੇ ਹੋ ਜਾਣ, ਤਾਂ ਕੋਈ ਵੀ ਆਪਣਾ ਮਤਾ ਲਿਆ ਸਕਦੇ ਆ ਤੇ ਉਹ ਮਤੇ ਦੀ ਜਿਹੜੀ ਆਪਣੀ ਆ ਪ੍ਰਧਾਨ ਨੂੰ ਬੇਨਤੀ ਵੀ ਕਰ ਸਕਦੇ ਆ ਵੀ ਆਹ ਜਿਹੜੀਆਂ ਪਰੰਪਰਾਵਾਂ ਗਲਤ ਹੋਈਆਂ ਨੇ, ਸੈਸ਼ਨ ਬੁਲਾਉਣ ਵਾਸਤੇ ਵੀ ਕਹਿ ਸਕਦੇ ਆ। ਜੇ ਸੈਸ਼ਨ ਦੇ ਵਿੱਚ ਗਿਣਤੀ ਇਕੱਤੀ ਮੈਂਬਰਾਂ ਦੀ ਹੋ ਜੇ ਤਾਂ ਉਹ ਕੋਈ ਵੀ ਰੈਜੂਲੇਸ਼ਨ ਵੀ ਪਾਸ ਕਰ ਸਕਦੇ ਆ। ਜਿਹੜਾ ਉਹ ਰੈਜੂਲੇਸ਼ਨ ਹੈ ਉਹ ਜਿਹੜਾ ਸੰਸਥਾ ਨੂੰ, ਕਮੇਟੀ, ਸ਼੍ਰੋਮਣੀ ਕਮੇਟੀ ਨੂੰ ਉਹ ਮੰਨਣਾ ਪੈਂਦਾ।
ਪਰ ਇੱਥੇ ਤਾਂ ਬਿਆਲੀ ਨੂੰ ਵੀ ਦਰਕਨਾਰ ਕਰ ਦਿੱਤਾ ਗਿਆ, ਉਹਨੂੰ ਵੀ ਅਣਦੇਖਿਆ ਕਰ ਦਿੱਤਾ। ਬਿਆਲੀ ਬੰਦੇ ਨੇ ਲਿਖ ਕੇ, ਜਿਹੜੇ ਐਸਜੀਪੀਸੀ ਦੇ ਮੈਂਬਰ ਸੀ ਉਹਨਾਂ ਨੇ ਲਿਖ ਕੇ ਦਿੱਤਾ ਸੀ।
ਉਹਦੇ ਤੁਸੀਂ ਦੇਖੋ ਵੀ ਇੱਕ ਬੀਬੀ ਕਰਨਜੋਤ ਕੌਰ ਦਾ ਜਿਹੜਾ ਬਿਆਨ ਹੈ, ਜਦੋਂ ਉੱਠ ਕੇ ਉਹਨਾਂ ਨੇ ਆਪਣੇ ਕੇਸ ਦੀ ਗੱਲ ਕੀਤੀ ਆ, ਪਹਿਲਾਂ ਉਹਨਾਂ ਪੁੱਛਿਆ ਵੀ ਸਾਡਾ ਮਤਾ ਹੈਗਾ, ਜਿਹੜਾ ਉੱਥੇ ਸੀਗਾ ਮੁੱਖ ਸਕੱਤਰ, ਨੇ ਕਿਹਾ ਜੀ ਹਾਂ ਮਤਾ ਹੈਗਾ। ਲੇਕਿਨ ਮੁੜ ਕੇ ਜਦੋਂ ਮਤੇ ਪੜ੍ਹੇ ਗਏ, ਉਹ ਮਤੇ ਦੇ ਵਿੱਚ ਮਤਾ ਲਿਆਂਦਾ ਨਹੀਂ ਗਿਆ। ਜਦੋਂ ਉੱਠ ਕੇ ਉਹਨਾਂ ਨੇ ਆਪਣੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹਨਾਂ ਨੇ ਉਹ ਪਹਿਲਾਂ ਉਹਨੂੰ ਟਾਈਮ ਨਹੀਂ ਦਿੱਤਾ, ਫਿਰ ਉਹ ਕੋ ਮਾਈਕ ਮਾਈਕ ਦਿੱਤਾ, ਫਿਰ ਉਹ ਮਾਈਕ ਖੋਲ੍ਹਿਆ, ਫਿਰ ਉਹਨੂੰ ਧੱਕੇ ਮਾਰੇ ਉਹ ਤੇ ਫਿਰ ਬੀਬੀ ਜਗੀਰ ਕੌਰ ਬੋਲੀ। ਉਸ ਦੀ ਗੱਲ ਜਿਹੜੀ ਆ ਬੀਬੀ ਪਰਮਜੀਤ ਕੌਰ ਲਹਿੰਦਰਾ ਨੇ ਇੱਕ ਗੱਲ ਕੀਤੀ, ਉਹਨੇ ਕਿਹਾ ਵੀ ਇਹ ਸ਼੍ਰੋਮਣੀ ਕਮੇਟੀ ਦਾ ਇਜਲਾਸ ਸੀ ਕਿ ਕੌਰਵਾਂ ਦੀ ਕੌਰਵਾਂ ਦਾ ਯੁੱਧ ਨੀਤੀ ਸੀ, ਕਿ ਕੌਰਵਾਂ ਦਾ ਵੀ ਜਦੋਂ ਇਸ ਤਰ੍ਹਾਂ ਦਾ ਸੰਮੇਲਨ ਹੋਇਆ ਸੀ ਜਿੱਥੇ ਦਰੋਪਦੀ ਨੂੰ ਜਿਸ ਤਰ੍ਹਾਂ ਇਹਨਾਂ ਨੇ ਉਹ ਗੱਲ ਕੀਤੀ ਸੀ, ਇਸ ਤਰ੍ਹਾਂ ਲੱਗਿਆ ਵੀ ਜਿਹੜੀਆਂ ਸਾਡੀਆਂ, ਕਿਉਂਕਿ ਸਿੱਖ ਕੌਮ ਦੇ ਵਿੱਚ ਬੀਬੀਆਂ ਦਾ, ਲੇਡੀਜ਼ ਦਾ ਬਹੁਤ ਵੱਡਾ ਸਤਿਕਾਰ ਮੰਨਿਆ, ਲੇਕਿਨ ਇਹਨਾਂ ਨੇ ਜਿਸ ਤਰ੍ਹਾਂ ਉਹਨਾਂ ਦੇ ਬੜੀ ਉਹ ਐਜੂਕੇਟਡ ਆ ਬੀਬੀ ਕਰਨਜੋਤ ਕੌਰ, ਬੜੀ ਅੱਛੇ ਉਹਨਾਂ ਦੀ ਪਰਿਵਾਰ ਚੋਂ ਆ ਤੇ ਬੜੀ ਉਹਨੂੰ ਗੁਰਮਤਿ ਦੀ ਪੂਰੀ ਉਹਨਾਂ ਨੂੰ ਸੋਝੀ ਆ, ਗੁਰਮਤਿ ਜਦੋਂ ਵੀ ਗੱਲ ਕਰਦੇ ਗੁਰਮਤਿ ਅਨੁਸਾਰ ਕਰਦੇ ਆ।
ਮਾਸਟਰ ਤਾਰਾ ਸਿੰਘ ਦੇ ਪਰਿਵਾਰ ਚ ਆਉਂਦੇ।
ਉਹਨਾਂ ਤੇ ਇਸ ਤਰ੍ਹਾਂ ਦੀ ਕਾਰਵਾਈ ਕਰਨੀ ਬਹੁਤ ਨਿੰਦਣਯੋਗ ਆ। ਉਹ ਸਾਰੇ ਦੀ ਜ਼ਿੰਮੇਵਾਰੀ ਜਿਹੜੀ ਹਰਜਿੰਦਰ ਸਿੰਘ ਧਾਮੀ ਆ। ਹਰਜਿੰਦਰ ਸਿੰਘ ਧਾਮੀ ਦੀ ਟਨਿਓਰ ਦੇ ਵਿੱਚ ਵੀ ਜਿੰਨੀਆਂ ਪਰੰਪਰਾਵਾਂ ਦਾ ਕਤਲੋਗਾਰਤ ਹੋਈ ਆ, ਜਿੰਨੀਆਂ ਮਰਿਆਦਾ ਦਾ ਘਾਣ ਹੋਇਆ, ਉਹ ਹਰਜਿੰਦਰ ਸਿੰਘ ਧਾਮੀ ਜਿਹੜਾ ਉਹ ਉਹਦੇ ਲਈ ਜ਼ਿੰਮੇਵਾਰ ਹੈ ਇਕੱਲਾ। ਤੇ ਉਦੋਂ ਮਗਰੋਂ ਹੁਣ ਤੁਸੀਂ ਦੇਖੋ ਵੀ ਇੱਕ ਕਲੇਰ ਦੀ ਗੱਲ ਆ ਰਹੀ ਹੈ ਕਿ ਮੈਨੂੰ ਧਮਕੀ ਦਿੱਤੀ ਆ, ਪਰ ਤੁਸੀਂ ਪਿਛਲੇ ਦਿਨਾਂ ਦੇਖਿਆ ਹੋਊ ਕਿ sukhbir badal ਨੇ ਜਦੋਂ ਰੋਜੀ ਬਰਕੰਦੀ ਦੇ ਘਰ ਮੁਕਤਸਰ ਦੇ ਵਿੱਚ ਇਕੱਠ ਹੋਇਆ ਸੀ ਤੇ ਕਹਿੰਦਾ ਸੀ ਅਸੀਂ ਅਸੀਂ ਲੋਕਾਂ ਨੂੰ ਬੰਦੇ ਬਣਾਵਾਂਗੇ।
ਇਹ ਕਿੱਡੀ ਵੱਡੀ ਗੱਲ ਕਹਿਣ ਦੀ ਵੀ ਜਿਹੜੀ ਕੌਮ ਨੇ ਤੁਹਾਨੂੰ ਇੰਨਾ ਸਮਾਂ ਰਾਜ ਦਿੱਤਾ ਹੋਵੇ, ਤੁਸੀਂ ਰਾਜ ਗੱਦੀਆਂ ਤੇ ਬਿਠਾਇਆ ਹੋਵੇ, ਤੁਸੀਂ ਉਹਨਾਂ ਕੋਲ ਬੰਦੇ ਬਣਾਉਣਾ। ਬੰਦੇ ਤੇ ਕੌਮ ਨੇ ਇਹਨਾਂ ਨੂੰ ਦਿੱਤਾ ਬਣਾ, ਕੌਮ ਨੇ ਬਣਾ ਦਿੱਤਾ ਬੰਦੇ। ਹੁਣ ਇਹ ਬੰਦੇ ਬਣਨੇ ਕਿ ਨਹੀਂ ਬਣਨੇ, ਇਹ ਆਪਣੀ ਆਪਣੀ ਹੋਂਦ ਵੇਖਣ। ਇਹਨਾਂ ਨੇ ਬੰਦੇ, ਇਹਦਾ ਮਤਲਬ ਇਹ ਬੰਦੇ ਬਣਾਉਣੇ ਚਾਹੁੰਦੇ ਸੀ ਵੀ ਸਿੰਘ ਸਾਹਿਬਾਂ ਨੂੰ ਫਾਰਗ ਕਰਨਾ ਚਾਹੁੰਦੇ ਸੀ। ਇਹ ਇਹ ਬੰਦੇ ਬਣਾਉਣਾ ਚਾਹੁੰਦੇ ਸੀ ਵੀ ਕੌਮ ਦਾ ਮਲੀਆਮੇਟ ਕਰਨਾ ਚਾਹੁੰਦੇ ਸੀ। ਇਹ ਬਣ ਚਾਹੁੰਦੇ ਸੀ ਵੀ ਪਰੰਪਰਾਵਾਂ ਗੁਰੂ ਘਰ ਦੀਆਂ, ਅਕਾਲ ਤਖਤ ਸਾਹਿਬ ਦੀਆਂ ਮਰਿਆਦਾ ਉਹਨੂੰ ਭੰਗ ਕਰਨਾ, ਇਹ ਲੋਕਾਂ ਦੀਆਂ ਭਾਵਨਾਵਾਂ ਨੂੰ ਠੇਸ ਲਾਉਣੀ, ਇਹ ਇਹ ਬੰਦੇ ਬਣਾਉਣ ਸੀ। ਇਸ ਕਰਕੇ ਇਹ ਬਿਲਕੁਲ ਬੁਖਲਾਹਟ 'ਚ ਨੇ, ਬੌਂਦਲ ਗਏ ਨੇ। ਇਹ ਆਪਣੇ ਆਪ ਤੋਂ ਅਜੇ ਹੋਰ ਵੀ ਇਹ ਕੌਮ ਕਰਕੇ ਬਹੁਤ ਨੁਕਸਾਨ ਕਰਨਗੇ। ਇਹਦੇ ਜਿਹੜੇ sukhbir singh badal ਦੇ ਚੁਗਿਰਦੇ 'ਚ ਕੁਝ ਲੋਕ ਹੈਗੇ ਨੇ ਜਿਹੜੇ ਉਹਨੂੰ ਗਲਤ ਥਾਂ ਤੱਕ ਲੈ ਜਾਣਗੇ ਕਿ ਇਹਦਾ ਸੱਤਿਆਨਾਸ਼ ਕਰਵਾ ਦੇਣਗੇ।
ਇੱਕ ਚੀਜ਼ ਹੋਰ, ਜਿਹੜੇ ਹੁਣ ਸੁਝਾਅ ਮੰਗੇ ਨੇ ਸੰਪਰਦਾਵਾਂ ਤੋਂ, ਟਕਸਾਲਾਂ ਤੋਂ, ਸਿੱਖ ਵਿਦਵਾਨਾਂ ਤੋਂ, ਇਹ ਵੀ ਸਵਾਲ ਉੱਠ ਰਿਹਾ ਕਿ ਸੌ ਸਾਲਾਂ ਦੇ ਵਿੱਚ ਇਹਨਾਂ ਦੇ ਕੋਲੋਂ ਕੋਈ ਵਿਧੀ ਵਿਧਾਨ ਹੀ ਨਹੀਂ ਬਣ ਸਕਿਆ। ਕੀ ਇਹਨਾਂ ਦੇ ਕੋਲ ਹੁਣ ਤੱਕ ਤਜਰਬਾ ਨਹੀਂ ਹੋਇਆ ਸੌ ਸਾਲਾਂ ਦੇ ਵਿੱਚ ਕਿ ਇਹ ਆਪਣੇ ਪੱਧਰ ਤੇ ਕੋਈ ਬਣਾ ਸਕਣ ਯੋਗਤਾ ਦੇ ਲਈ, ਉਹਨਾਂ ਨੂੰ ਹਟਾਉਣ ਦੇ ਲਈ? ਇਹ ਵੀ ਮੰਗ ਉੱਠ ਰਹੀ ਹੈ ਕਿ ਪਹਿਲਾਂ ਤੁਸੀਂ ਉਹ ਫੈਸਲੇ ਰੱਦ ਕਰੋ ਜਿਹੜੇ ਅੰਤਰਿਮ ਕਮੇਟੀ ਨੇ ਕੀਤੇ ਸੀ ਜਥੇਦਾਰਾਂ ਬਾਰੇ, ਫਿਰ ਤੁਸੀਂ ਵਿਧੀ ਵਿਧਾਨ ਦੀ ਗੱਲ ਕਰਿਓ, ਫਿਰ ਫਿਰ ਕੌਮ ਸੋਚ ਵੀ ਸਕਦੀ ਹੈ ਵੀ ਹਾਂ ਵਿਧੀ ਵਿਧਾਨ ਹੁਣ ਬਣਾ ਲੈਂਦੇ ਆ। ਪਰ ਇਸ ਸੰਕਟ ਦੇ ਵਿੱਚ ਮੈਨੂੰ ਲੱਗਦਾ ਇਹ ਔਖਾ ਹੋਏਗਾ ਇਸ ਸਮੇਂ।
ਵੇਖੋ ਜੀ, ਇਹ ਕੁਲਦੀਪ ਸਿੰਘ ਜੀ, ਪਹਿਲਾਂ ਜਦੋਂ ਪ੍ਰੋਫੈਸਰ ਦਰਸ਼ਨ ਸਿੰਘ ਜਥੇਦਾਰ ਬਣੇ ਸੀਗੇ, ਇਹ ਉਦੋਂ ਵੀ ਗੱਲਾਂ ਚੱਲੀਆਂ ਸੀ ਕਿ ਕੋਈ ਪਰੰਪਰਾਵਾਂ ਕੀ ਹੋਣੀਆਂ ਚਾਹੀਦੀਆਂ ਅਕਾਲ ਤਖਤ ਸਾਹਿਬ ਦੇ ਜਥੇਦਾਰ, ਕਿਉਂਕਿ ਉਹ ਕਿਸੇ ਇੱਕ ਸੰਸਥਾ ਦੇ ਨਹੀਂਗੇ, ਉਹ ਸੰਸਾਰ ਭਰ ਦੇ ਸਿੱਖਾਂ ਦੀ ਨੁਮਾਇੰਦਗੀ ਕਰਦੇ ਆ। ਅਕਾਲ ਤਖਤ ਸਾਹਿਬ ਜਿਹੜਾ ਇਹ ਅਕਾਲ ਦਾ ਤਖਤ ਆ। ਇਹ ਕੋਈ ਜਿਹੜਾ ਹੁਣ ਪਿਛਲੇ ਸਮੇਂ 'ਚ ਕਹਿ ਰਹੇ ਨੇ ਉੱਨੀ ਸੌ ਪੱਚੀ ਦਾ ਐਕਟ, ਉੱਨੀ ਸੌ ਪੱਚੀ ਦਾ ਐਕਟ ਦੇ ਵਿੱਚ ਸ਼੍ਰੋਮਣੀ ਕਮੇਟੀ ਆਉਂਦੀ ਆ, ਅਕਾਲ ਤਖਤ ਉੱਨੀ ਸੌ ਪੱਚੀ ਦੇ ਐਕਟ 'ਚ ਨਹੀਂ ਆਉਂਦਾ। ਉਹ ਅਕਾਲ ਦਾ ਤਖਤ ਹੈ, ਉਹਦੀ ਉਹਦੀ ਰਚਨਾ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਕੀਤੀ ਆ। ਇਹ ਜਿਹੜੇ ਹੁਣ ਸੁਝਾਅ ਮੰਗ ਰਹੇ ਨੇ, ਇਹ ਮੈਂ ਤੇ ਕਹਿ ਰਿਹਾ ਵੀ ਸੁਝਾਅ ਸ਼੍ਰੋਮਣੀ ਕਮੇਟੀ ਦੀ ਇਕੱਲੀ ਐਗਜ਼ੈਕਟਿਵ ਨੂੰ ਅਧਿਕਾਰ ਨਹੀਂਗਾ। ਇਹ ਵਰਲਡ ਓਵਰ ਇੱਕ ਘੱਟੋ ਘੱਟ ਨਹੀਂ ਇੱਕ ਸੌ ਇੱਕ ਮੈਂਬਰ ਦੀ ਕਮੇਟੀ ਬਣਨੀ ਚਾਹੀਦੀ ਆ, ਸੂਝਵਾਨ, ਉਹਦੇ ਵਿੱਚ ਪ੍ਰੋਫੈਸਰ ਵੀ ਹੋਣ, ਉਹਦੇ ਵਿੱਚ ਡਾਕਟਰ ਵੀ ਹੋਣ, ਉਹ 'ਚ ਇੰਜੀਨੀਅਰ ਵੀ ਹੋਣ, ਉਹ 'ਚ ਪੋਲੀਟੀਸ਼ੀਅਨ ਵੀ ਜਿਹੜੇ ਸੂਝਵਾਨ ਹੋਣ, ਉਹਦੇ 'ਚ ਆਲ ਇੰਡੀਆ ਸਿੱਖ ਫੈਡਰੇਸ਼ਨ ਦੇ ਹੋਣ, ਬਾਕੀਆਂ ਜਿਹੜੀਆਂ ਸੰਪਰਦਾਵਾਂ ਨੇ, ਚੀਫ ਖਾਲਸਾ ਦੀਵਾਨ ਆ, ਦਲ ਖਾਲਸਾ ਹੈਗਾ ਵਾ, ਇਹਨਾਂ ਦੀਆਂ ਜਿਹੜੀਆਂ ਵਰਲਡ ਓਵਰ ਦੂਸਰੀਆਂ ਸਾਡੀਆਂ ਸਿੱਖ ਸੁਸਾਇਟੀਆਂ ਨੇ, ਉਹਨਾਂ ਦੇ ਨੁਮਾਇੰਦਿਆਂ ਦੀ ਬੈਠ ਕੇ ਇੱਕ ਸਕਰੀਨਿੰਗ ਕਮੇਟੀ ਬਣਨੀ ਚਾਹੀਦੀ ਆ। ਘੱਟੋ ਘੱਟ ਇੱਕ ਸੌ ਇੱਕ ਮੈਂਬਰ ਦੀ ਹੋਵੇ, ਉਹਦੇ ਵਿੱਚ ਸ਼੍ਰੋਮਣੀ ਕਮੇਟੀ ਦੇ ਵੀ ਹੋਵੇ, ਉਹ 'ਚ ਦਿੱਲੀ ਕਮੇਟੀ ਦੇ ਨੁਮਾਇੰਦੇ ਵੀ ਹੋਣ, ਉਹ 'ਚ ਇਹ ਜਿਹੜੀਆਂ ਹੈਗੀ ਆ ਹਜੂਰ ਸਾਹਿਬ ਦੀ ਕਮੇਟੀ ਦੇ ਹੋਵੇ, ਪਟਨਾ ਸਾਹਿਬ ਦੀ ਹੋਵੇ, ਹਰਿਆਣਾ ਕਮੇਟੀ ਬਣੀ, ਉਹਦੇ ਵੀ ਨੁਮਾਇੰਦੇ ਹੋਣੇ ਚਾਹੀਦੇ ਆ।
ਨਹੀਂ, ਪਰ ਇੱਥੇ ਤਾਂ ਵੀਹ ਅਪ੍ਰੈਲ ਤੱਕ ਦਾ ਸਮਾਂ ਦਿੱਤਾ ਪ੍ਰਧਾਨ ਨੇ ਵੀ ਮੈਨੂੰ ਸੁਝਾਅ ਭੇਜੋ, WhatsApp ਤੇ ਮੇਲ ਦੇ ਰਹੇ।
ਪਰ ਉਹ ਮੈਂ ਤੁਹਾਨੂੰ ਉਹ ਸਾਲ ਕੁਲਦੀਪ ਸਿੰਘ ਜੀ ਕਿਸੇ ਨੂੰ ਮਨਜ਼ੂਰ ਨਹੀਂ ਹੋਣੀ ਇਹ ਜਿਹੜੇ ਮੈਂਬਰ ਜੇ, ਕਿਉਂਕਿ ਸ਼੍ਰੋਮਣੀ ਕਮੇਟੀ ਦੀ ਤਾਂ ਹੱਦ ਹੀ ਸਿਰਫ ਸ਼ੰਭੂ ਤੱਕ ਰਹਿ ਗਈ ਆ। ਸ਼੍ਰੋਮਣੀ ਕਮੇਟੀ ਦੀ ਹੱਦ ਸ਼ੰਭੂ ਬੈਰੀਅਰ ਤੱਕ ਰਹਿ ਗਈ ਆ, ਤੇ ਜਿਹੜੇ ਪੰਜਾਬ ਤੋਂ ਬਾਹਰ ਸਿੱਖ ਨੇ, ਜੇ ਉਹ ਤੋਂ ਬਾਹਰ ਵਰਲਡ ਓਵਰ ਚ ਨੇ, ਜਿਹੜੀਆਂ ਦੂਰੀਆਂ ਸਟੇਟਾਂ ਚ ਨੇ, ਸਿੱਖ ਦੂਰੇ ਦੇਸ਼ਾਂ ਨੇ, ਉਹਨਾਂ ਨੂੰ ਰਿਪਰੈਜ਼ੈਂਟ ਕੌਣ ਕਰੂਗਾ? ਇਹ ਜਿਹੜੀ ਇਹ ਬਣਨ ਜਾ ਰਹੀ ਹੈ, ਇਹ ਨਹੀਂ ਪੰਥ ਨੂੰ, ਸੰਪਰਦਾਵਾਂ ਨੂੰ, ਜਿਹੜੀਆਂ ਸਿੱਖ ਸੰਪਰਦਾਵਾਂ ਨੇ, ਦਮਦਮੀ ਟਕਸਾਲ, ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ, ਉਹਨਾਂ ਨੂੰ ਇੱਕ ਆਪਣੀ ਕਮੇਟੀ ਬਣਾ ਕੇ ਇਸ ਵਕਤ ਪਹਿਲਾਂ ਇੱਥੇ ਪੜਚੋਲ ਕਰਨੀ ਚਾਹੀਦੀ ਆ ਕਿ ਇਕੱਲੀ ਸ਼੍ਰੋਮਣੀ ਕਮੇਟੀ ਨਹੀਂ, ਸ਼੍ਰੋਮਣੀ ਕਮੇਟੀ ਦੇ ਨਾਲ ਜਿਹੜੀਆਂ ਘੱਟੋ ਘੱਟ ਵਰਲਡ ਓਵਰ ਇੱਕ ਸੌ ਇੱਕ ਮੈਂਬਰ ਕਮੇਟੀ ਹੋਵੇ, ਜਿਹੜੀ ਇਹ ਸਮੇਂ ਤੇ ਜਦੋਂ ਇਹ ਆਪਾਂ ਜਥੇਦਾਰ ਅਕਾਲ ਤਖਤ ਦੀ ਨਿਯੁਕਤੀ ਕਰਨੀ ਆ, ਬਾਕੀ ਜਥੇਦਾਰਾਂ ਦੀ ਨਿਯੁਕਤੀ ਕਰਨੀ ਆ, ਉਹਦੇ ਪੈਨਲ ਬਣਨ, ਉਹਨਾਂ ਦੀ ਡਿਸਕਸ਼ਨ ਹੋਵੇ, ਉਹਨਾਂ ਬਾਰੇ ਜੀਵਨ ਬਾਰੇ ਜਿਸ ਤਰ੍ਹਾਂ ਦਾ ਕਿਸ ਤਰ੍ਹਾਂ ਦਾ ਹੋਵੇ, ਉਹ ਵਿਚਾਰਾਂ ਕਰਨ ਤੋਂ ਬਾਅਦ ਉਹ ਉਹਨਾਂ ਦਾ ਅਧਿਕਾਰ ਖੇਤਰ ਵਰਲਡ ਓਵਰ ਆ, ਉਹ ਕਿਸੇ ਇਹ ਸ਼੍ਰੋਮਣੀ ਕਮੇਟੀ ਦੇ ਅਧਿਕਾਰ 'ਚ ਨਾ ਆਉਣ। ਉਹਨਾਂ ਦਾ ਬਜਟ ਆਪਣਾ ਹੋਣਾ ਚਾਹੀਦਾ। ਜਿਹੜਾ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹਨੀ ਜਿਹੜੀ ਭੂਮਿਕਾ ਬਿਲਕੁਲ ਇੰਡੀਪੈਂਡੈਂਟ ਸੋਵਰਨ।
ਨਹੀਂ, ਪਰ ਜਦੋਂ ਜਥੇਦਾਰਾਂ ਨੂੰ ਹਟਾਇਆ ਤਾਂ ਅੰਤਰਿਮ ਕਮੇਟੀ ਉਹ ਐਕਟ ਚੱਕ ਲਈ, ਕਹਿੰਦੇ ਉੱਨੀ ਸੌ ਪੱਚੀ ਐਕਟ ਦੇ ਵਿੱਚ ਆਉਂਦਾ ਜਥੇਦਾਰਾਂ ਨੂੰ ਹਟਾਉਣ ਤੇ ਜਿਹੜਾ ਲਗਾਉਣ ਦਾ ਸਾਰਾ ਪ੍ਰਬੰਧ ਆ ਉਹ ਤਾਂ ਅੰਤਰਿਮ ਕਮੇਟੀ ਜਾਂ ਐਸਜੀਪੀਸੀ ਕਰਦੀ ਹੈ।
ਪਰ ਉਹ ਵੇਖੋ ਤੁਸੀਂ, ਇਹ ਸਾਰਾ ਗੁੰਮਰਾਹ ਕੁਨ ਪ੍ਰਚਾਰ ਆ। ਇਹ ਤਾਂ ਇਹਨਾਂ ਤੇ ਕਿਹਾ ਸੀ ਵੀ ਜਦੋਂ ਜੇ ਅਕਾਲ ਤਖਤ ਸਾਹਿਬ ਤੋਂ Akali Dal ਦੀ ਹੋਂਦ ਬਣੀ, ਨਵੀਂ ਭਰਤੀ ਹੋਈ, ਤਾਂ ਉਹ ਵੀ ਸਾਡਾ ਰੱਦ ਹੋ ਜਾਊਗਾ, ਸਾਡੇ Akali Dal ਦੀ ਹੋਂਦ ਖਤਮ ਹੋ ਜਾਊ, ਸਾਡੀ ਉੱਥੇ ਮਾਨਤਾ ਖਤਮ ਹੋ ਜਾਊ। ਪਰ ਮੈਨੂੰ ਇਹ ਨਹੀਂ ਲੱਗਦਾ ਕਿ ਇਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਇਹ ਪੰਥ ਦੀ ਨੁਮਾਇੰਦਗੀ ਕਰਨੀ ਚਾਹੁੰਦੇ ਆ ਕਿ ਇਹ ਸਰਕਾਰਾਂ ਦੀ ਕਰਨੀ ਚਾਹੁੰਦੇ ਆ। ਜੇ ਪੰਥ ਦੀ ਨੁਮਾਇੰਦਗੀ ਕਰਨੀ ਤੇ ਪੰਥ ਨੂੰ ਸਾਰੇ, ਜੇ ਇੱਕ ਮਿੰਟ Akali Dal ਦੀ ਮਾਨਤਾ ਰੱਦ ਵੀ ਹੋ ਜੇ, ਉਹ ਉਹ Akali Dal ਜਿਹਦਾ ਹੁਣ ਤੁਹਾਡੇ ਕੋਲ ਇਹ ਇੱਕ ਵੀ ਤੁਹਾਡੇ ਕੋਲ ਐਮਐਲਏ ਨਹੀਂ, ਜਿਹੜੇ ਐਮਐਲਏ ਤੁਹਾਡੇ ਉਹ ਤੇ ਸਾਰੇ ਕਿੰਡ ਪੁੰਡ ਗਏ। ਐਲੀ ਵੀ ਐਲੀ ਨੇ ਵੀ ਦੂਸਰੇ ਗਰੁੱਪ ਦੇ ਵਿੱਚ ਆ, ਉਧਰੋਂ ਆਪਣੇ ਉਹਨੇ ਇਹ ਮਜੀਠੀਆ ਦੀ ਮਜੀਠੀਆ ਉਹਨੇ ਵੀ ਇਹਨਾਂ ਇਸ ਜਿਹੜਾ ਫੈਸਲਾ ਅਕਾਲ ਤਖਤ ਸਾਹਿਬ ਤੇ ਹੋਇਆ ਸਿੰਘ ਸਾਹਿਬ ਬਾਰੇ ਉਹਦਾ ਵਿਰੋਧ ਕੀਤਾ। ਇੱਕ ਪਹਿਲਾਂ ਛੱਡ ਗਿਆ। ਇਹ ਨਾ ਇਸ ਜਿਹਦਾ ਕੋਈ ਐਮਐਲਏ ਨਹੀਂ, ਇੱਕ ਐਮਪੀ ਤੁਹਾਡੇ ਕੋਲ, ਇਹ ਨੁਮਾਇੰਦਗੀ ਕਰਨੀ ਆ। ਜੇ ਤੁਹਾਡਾ ਇੱਥੇ ਮਾਨਤਾ ਰੱਦ ਹੋ ਕੇ ਵੀ ਪੰਥ ਦੀ ਮਾਨਤਾ ਦੇ ਨਾਲ Akali Dal ਬਣ ਕੇ ਹੋਵੇ ਤੇ ਉਹ ਉਹ ਰਾਜ ਕਰ ਸਕਦਾ ਜਿਹੜਾ ਕੌਮ ਦੀ ਤਰਜਮਾਨੀ ਕਰੇ, ਕੌਮ ਦੀਆਂ ਭਾਵਨਾਵਾਂ ਦੀ ਕਦਰ ਕਰੇ। ਤਾਂ ਇਸ ਕਰਕੇ ਜਿਹੜੀ ਹੁਣ ਸ਼ੁਰੂਆਤ ਅਕਾਲ ਤਖਤ ਸਾਹਿਬ ਤੋਂ ਹੋਈ ਆ, ਉਹਦੇ ਤਹਿਤ ਜੋ ਬਣੇਗਾ ਉਹ ਪੰਥ ਲਈ ਆਉਣ ਵਾਲੇ ਸਮੇਂ 'ਚ ਚੰਗਾ ਬਣੂ। ਪਰ ਮੇਰੀ ਬੇਨਤੀ ਹੈ ਸਿੱਖ ਸੰਪਰਦਾਵਾਂ ਨੂੰ, ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਉਹਨਾਂ ਨੂੰ, ਜਿਹੜੇ ਦੂਸਰੇ ਆਪਣੇ ਨਿਹੰਗ ਸਿੰਘ ਨੇ, ਬੁੱਢਾ ਸਿੰਘ ਦੇ ਬਾਬਾ ਬਲਬੀਰ ਸਿੰਘ ਨੇ, ਬਾਬਾ ਅਵਤਾਰ ਸਿੰਘ ਨੇ, ਬਾਈ ਗੁਰ ਬਾਬਾ ਗੁਰਦੇਵ ਸਿੰਘ ਨੇ, ਸਾਰਿਆਂ ਹੋਰ ਜਿਹੜੀਆਂ ਸਿੱਖ ਸੰਸਥਾਵਾਂ ਸਾਡੀਆਂ ਨੇ, ਫੈਡਰੇਸ਼ਨਾਂ ਨੇ, ਹੋਰ ਜਿਹੜੀਆਂ, ਉਹਨਾਂ ਨੂੰ ਨਾਲ ਲੈ ਕੇ ਇਹਦੀ ਸ਼ੁਰੂਆਤ ਇਸ ਚੁਗਲ ਚੋਂ ਕੱਢਣਾ ਚਾਹੀਦਾ ਕਿ ਇਹ ਸ਼੍ਰੋਮਣੀ ਕਮੇਟੀ ਦਾ ਅਧਿਕਾਰ ਖੇਤਰ ਆ। ਇਹ ਸ਼੍ਰੋਮਣੀ ਕਮੇਟੀ ਦਾ ਨਹੀਂ, ਇਹ ਪੰਥ ਦਾ ਅਧਿਕਾਰ ਖੇਤਰ ਆ। ਪੰਥ ਜਿਹੜਾ ਉਹ ਸੰਸਾਰ ਭਰ 'ਚ ਬੈਠਾ, ਉੱਥੇ ਜਿਹੜੀ ਆ ਉਹ ਸਾਂਝੀ ਕਮੇਟੀ ਇੱਕ ਐਸੀ ਬਣੇ ਜਿਹੜੀ ਫੈਸਲੇ ਲੈ ਕੇ ਅਕਾਲ ਤਖਤ ਸਾਹਿਬ ਨੂੰ ਸੋਵਰਨ ਬਣ ਕੇ।
ਇੱਕ ਚੀਜ਼ ਹੋਰ, ਜਦੋਂ ਕੋਈ ਵੀ ਸਿੱਖ ਆਗੂ ਬੋਲਦਾ, ਸਿੱਖ ਵਿਦਵਾਨ ਬੋਲਦਾ, ਫਿਰ ਇਹ ਕਹਿ ਦਿੰਦੇ ਨੇ ਕਿ ਪੰਥ ਵਿਰੋਧੀ ਬੰਦਾ ਹੈ, ਇਹ ਤਾਂ ਆਰਐਸਐਸ ਦਾ, ਇਹ ਤਾਂ ਬੀਜੇਪੀ ਦੇ ਨਾਲ ਜੁੜਿਆ ਹੋਇਆ। ਕੱਲ੍ਹ ਨੂੰ ਆਪਣੀ ਇੰਟਰਵਿਊ ਹੁਣ ਮੈਨੂੰ ਲੱਗਦਾ ਚੱਲ ਪੈਣੀ ਆ, ਪਰ ਤੁਹਾਨੂੰ ਵੀ ਕਹਿ ਦੇਣ ਵੀ ਇਹਦੇ ਪਿੱਛੇ ਤਾਂ ਆਰਐਸਐਸ ਹੈ ਜੀ, ਬੀਜੇਪੀ ਹੈ, ਤਾਂ ਪੰਥ ਵਿਰੋਧੀ ਲੋਕ ਨੇ।
ਪਰ ਜੇ ਤੁਸੀਂ ਕਿਤੇ ਇਹਨਾਂ ਦਾ ਪਰਿਵਾਰ ਦਾ ਫੋਲਣਾ ਫੋਲ ਕੇ ਦੇਖੋ, ਜਦੋਂ ਵੀ ਪੰਥ ਨੂੰ ਇਹਨਾਂ ਨੇ ਪਾਇਆ ਸੰਕਟ 'ਚ, ਇਸ ਪਰਿਵਾਰ ਨੇ ਪਾਇਆ। ਇਹਦੀਆਂ ਕੋਈ ਪਰੰਪਰਾਵਾਂ ਨਾ ਇਹਨਾਂ ਦੇ ਪਰਿਵਾਰ 'ਚੋਂ ਕੋਈ ਜਿਹੜਾ ਉਹ ਸਿੱਖੀ ਭਾਵਨਾ ਵਾਲਾ, ਐਸੇ ਜਿਹੜੀਆਂ ਇਸ ਵਕਤ ਸਿੱਖੀ ਭਾਵਨਾ ਤਹਿਤ ਜੋ ਇਸ ਅਕਾਲ ਤਖਤ ਤੇ ਵਾਪਰਿਆ ਸੀ, ਜੇ ਕਿਤੇ ਉਹਨੂੰ ਪ੍ਰਵਾਨ ਕਰ ਲੈਂਦੇ ਤਾਂ ਸੋ ਕੌਮ ਚੰਗਾ ਬਣ ਸਕਦਾ ਸੀ। ਪਰ ਇਹ ਜਦੋਂ ਇੱਕ ਇਹਨਾਂ ਦੀ ਆਦਤ ਆ ਹਮੇਸ਼ਾ ਇੱਕ ਕੁਛ ਇਹਨਾਂ ਦੇ ਜਿਹੜੇ ਆ ਤੁਸੀਂ ਦਲਜੀਤ ਸਿੰਘ ਚੀਮਾ ਵਰਗੇ ਨਾਲ ਖੜੇ ਨੇ, ਵੀ ਇਹ ਜਿਹੜੀ ਗੱਲ ਤੁਸੀਂ ਚੰਗੀ ਗੁਰਮਤਿ ਦੀ ਕਰੋਗੇ, ਜਿਹੜੀ ਸਿੱਖ ਭਾਵਨਾ ਤਹਿਤ ਕਰੋਗੇ, ਉਹ ਇਹਨਾਂ ਨੂੰ ਵਾਰਾ ਨਹੀਂ, ਉਹ ਕਹਿਣਗੇ ਜੀ ਇਹ ਕਿਸੇ ਦੀ ਆ। ਪਹਿਲਾਂ ਇੱਕ ਦੂਸਰੇ ਨੂੰ ਕਾਂਗਰਸੀ ਕਹਿੰਦੇ ਹੁੰਦੇ ਸੀ, ਫਿਰ ਬੀਜੇਪੀ ਦਾ ਅੱਜਕੱਲ੍ਹ ਨਾਂ ਲਾ ਰਹੇ ਤੇ ਬੀਜੇਪੀ ਦੇ ਨਾਲ ਜਦੋਂ ਤੋਂ ਪ੍ਰਕਾਸ਼ ਸਿੰਘ ਬਾਦਲ ਦੀ ਸ਼ੁਰੂਆਤ ਹੁੰਦੀ ਆ ਆਪਣੇ ਪੋਲਿਟਿਕਸ 'ਚ, ਸਭ ਤੋਂ ਪਹਿਲਾਂ ਉਹ ਜਨਸੰਘ ਦੇ ਨਾਲ ਰਲ ਕੇ ਸਰਕਾਰ ਬਣਾਉਂਦੇ ਰਹੇ। ਫਿਰ ਉਸ ਤੋਂ ਮਗਰੋਂ ਛਿਆਨਵੇਂ ਤੋਂ ਬਾਅਦ ਬੀਜੇਪੀ ਜਦੋਂ ਆਈ ਹੈ, ਆਪਣੇ ਜਨਤਾ ਦਲ ਸਰਕਾਰ ਤੋਂ ਬਾਅਦ ਬਣੀ ਬੀਜੇਪੀ, ਫਿਰ ਤੁਸੀਂ ਉਹਨਾਂ ਰਹੇ ਆ ਅਨਕੰਡੀਸ਼ਨਲ ਸਪੋਰਟ ਦਿੰਦੇ ਰਹੇ ਜਿਹੜੀ ਲੋਕਾਂ ਨੂੰ ਦੱਸਣ ਲਈ। ਅਨਕੰਡੀਸ਼ਨ ਸਿਰਫ Akali Dal ਵਾਸਤੇ ਸੀ, ਪਰਿਵਾਰ ਵਾਸਤੇ ਅਨਕੰਡੀਸ਼ਨ ਸੀ, ਪਰਿਵਾਰ ਵਾਸਤੇ ਕੰਡੀਸ਼ਨਰ ਸੀ ਕਿ ਸਾਡੇ ਪਰਿਵਾਰ ਦੇ ਮੈਂਬਰ ਨੂੰ ਮਿਨਿਸਟਰ ਬਣਾਇਆ ਜਾਵੇ। ਇਹਨਾਂ ਦੀਆਂ ਸਾਂਝਾਂ ਅੱਜ ਤੱਕ ਰਹੀਆਂ। ਇਹਨਾਂ ਤਹਿਤ ਨਾ ਪੰਜਾਬ ਦੇ ਪਾਣੀਆਂ ਦੀ ਗੱਲ ਕੀਤੀ, ਨਾ ਚੰਡੀਗੜ੍ਹ ਦੀ ਕੀਤੀ, ਨਾ ਪੰਜਾਬ ਯੂਨੀਵਰਸਿਟੀ ਦੀ ਕੀਤੀ, ਨਾ ਪੰਜਾਬੀ ਬੋਲਦਿਆਂ ਦੀ ਗੱਲ ਕੀਤੀ। ਕਦੋਂ ਦੱਸੋ ਜਦੋਂ ਤੋਂ ਪ੍ਰਕਾਸ਼ ਸਿੰਘ ਬਾਦਲ ਬਣਿਆ ਕਦੀ ਇਹਨਾਂ ਸਿੱਖ ਮੁੱਦਿਆਂ ਜਿਹੜੇ ਤਹਿਤ ਉੱਨੀ ਜੁਲਾਈ ਉੱਨੀ ਸੌ ਬੱਤੀ ਨੂੰ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਇਹ ਜਿਹੜਾ ਧਰਮ ਯੋਧ ਦਾ ਆਰੰਭ ਕੀਤਾ ਸੀ, ਉਹਨੂੰ ਜਿਹੜਾ ਮੁੜ ਕੇ ਚਾਰ ਅਗਸਤ ਨੂੰ Akali Dal ਨੇ ਅਪਣਾ ਲਿਆ, ਉਹਦੀਆਂ ਜਿਹੜੀਆਂ ਮੰਗਾਂ ਸੀ ਉਹ ਮੰਗਾਂ ਕਿੱਥੇ ਗਈਆਂ? ਉਹ ਮੰਗਾਂ ਜਿਹੜੀਆਂ ਆਪਾਂ ਲੈ ਕੇ ਮੋਰਚਾ ਲਾਇਆ, ਹਜ਼ਾਰਾਂ ਦੀ ਲੱਖਾਂ ਦੀ ਗਿਣਤੀ 'ਚ ਲੋਕਾਂ ਨੇ ਉਹਦੇ 'ਚ ਸ਼ਮੂਲੀਅਤ ਕੀਤੀ। ਉਸ ਤੋਂ ਮਗਰੋਂ ਚੁਰਾਸੀ ਦਾ ਹਮਲਾ ਕਰਾਉਣ ਦੇ ਵਿੱਚ ਜਦੋਂ ਕੈਪਟਨ ਅਮਰਿੰਦਰ ਸਿੰਘ ਨੇ ਅੰਮ੍ਰਿਤਸਰ ਤੋਂ ਪਾਰਲੀਮੈਂਟ ਦੀ ਇਲੈਕਸ਼ਨ ਲੜੀ ਤਾਂ ਉਹਨੇ ਸਾਰੇ ਡਾਟੇ ਦੇ ਦਿੱਤੇ ਕਿ ਜਿਹੜਾ ਹਮਲਾ ਕਰਾਉਣ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਦਾ, Akali Dal ਦਾ ਬਹੁਤ ਵੱਡਾ ਰੋਲ ਆ। ਉਹਨੇ ਚਿੱਠੀਆਂ ਕੱਢ ਕੇ ਦੇ ਦਿੱਤੀਆਂ। ਜਿਹੜੇ ਹਮਲਾ ਕਰਾਉਣ ਵਾਲੇ ਨੇ ਹਰਿਮੰਦਰ ਸਾਹਿਬ ਤੇ ਲੋਕਾਂ ਨੂੰ, ਫੌਜੀਆਂ ਨੂੰ ਆਵਾਜ਼ ਦੇ ਕੇ ਇਹਨਾਂ ਨੇ ਉਹਨਾਂ ਕੋਲ ਬੈਰਕਾਂ ਛਡਾਈਆਂ, ਫਿਰ ਉਹਨਾਂ ਦੀ ਬਾਤ ਨਹੀਂ ਪੁੱਛੀ। ਇਹ ਜਿਹੜਾ ਪ੍ਰਕਾਸ਼ ਸਿੰਘ ਬਾਦਲ ਆ, ਇਹ ਸਭ ਤੋਂ ਵੱਧ ਪੰਜਾਬ ਪੰਥ ਦਾ ਨੁਕਸਾਨਦੇਹ ਆ, ਜਿਹਦੇ ਤਹਿਤ ਹੀ ਅਕਾਲ ਤਖਤ ਦੇ ਆਦੇਸ਼ਾਂ ਤੇ ਇਹਦਾ ਜਿਹੜਾ ਫਖਰੇ ਕੌਮ ਵਾਪਸ ਹੋਇਆ। ਉਹ ਇਹਨਾਂ ਕਿਉਂਕਿ ਇਹਨਾਂ ਨੇ ਬੇਗੁਨਾਹ ਕੀਤੇ, ਕੌਮ ਨਾਲ ਧੋਖੇਦਾਰੀਆਂ ਕੀਤੀਆਂ, ਕੌਮ ਨੂੰ ਹਮੇਸ਼ਾ ਜਿਹੜਾ ਕੌਮ ਨੂੰ ਇਹਨਾਂ ਨੇ ਪਿੱਠ ਦਿਖਾਈ, ਉਹਦੇ ਤਹਿਤ ਹੀ ਜਿਹੜੀਆਂ ਜੋ ਗੁਨਾਹਾਂ ਦੇ ਤਹਿਤ ਹੀ ਫਖਰੇ ਕੌਮ ਜਿਹੜਾ ਉਹ ਵਾਪਸ ਹੋਇਆ। ਕੌਮ ਨੇ ਬੜੀ ਰਾਹਤ ਮਹਿਸੂਸ ਕੀਤੀ ਕਿ ਸੌ ਸਾਲ ਪ੍ਰਕਾਸ਼ ਸਿੰਘ ਬਾਦਲ ਪੰਥ ਨਾਲ ਧੋਖਾ ਕਰਦਾ ਰਿਹਾ, ਸ਼੍ਰੀ ਅਕਾਲ ਤਖਤ ਸਾਹਿਬ ਤੇ ਗੁਰੂ ਦੀ ਉਹਨਾਂ ਨੇ ਸੁਣੀ ਤੇ ਉਹਦਾ ਫਖਰੇ ਕੌਮ ਜਿਹੜਾ ਝੂਠੋ ਝੂਠ ਮਿਲਿਆ ਸੀ ਉਹ ਵਾਪਸ ਲਿਆ। ਹੁਣ ਵੀ ਕੌਮ ਜਿਹੜੀ ਆ ਇਸ ਪਰਿਵਾਰ ਤੋਂ ਜੇ ਛੁੱਟ ਜੂਗੀ ਤਾਂ ਪੰਥ ਜਿਹੜਾ ਬਚ ਸਕਦਾ।
ਬਹੁਤ ਬਹੁਤ ਧੰਨਵਾਦ। ਤਾਂ ਸਿੱਖ ਵਿਦਵਾਨ Sarabjeet Singh Sohal ਸਾਡੇ ਨਾਲ ਸੀ, ਕਈ ਅਹਿਮ ਗੱਲਾਂ ਸਾਂਝੀਆਂ ਕੀਤੀਆਂ ਨੇ ਕਿ ਕਿਸ ਤਰੀਕੇ ਦੇ ਨਾਲ ਸਿੱਖ ਕੌਮ ਇਸ ਸੰਕਟ ਦੇ ਵਿੱਚੋਂ ਬਾਹਰ ਨਿਕਲ ਸਕਦੀ ਹੈ। ਤੇ ਖਾਸ ਕਰ ਇਹ ਵੀ ਕਹੀ ਗਈ ਹੈ ਕਿ ਇੱਕ ਪਰਿਵਾਰ ਨੇ ਸਭ ਤੋਂ ਵੱਧ ਸਿੱਖ ਕੌਮ ਦਾ ਨੁਕਸਾਨ ਕੀਤਾ, ਤਾਂ ਹੀ ਫਿਰ ਫਕਰੇ ਕੌਮ ਆ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਵਾਪਸ ਲਿਆ ਗਿਆ। ਵਿਧੀ ਵਿਧਾਨ ਬਣਾਉਣ ਦੀ ਗੱਲ ਹੋ ਰਹੀ ਆ ਤੇ ਦੂਜੇ ਪਾਸੇ ਵੀ ਕਿਹਾ ਗਿਆ ਕਿ ਐਸਜੀਪੀਸੀ ਦਾ ਦਾਇਰਾ ਤਾਂ ਸ਼ੰਭੂ ਤੱਕ ਹੀ ਰਹਿ ਗਿਆ, ਕਿਉਂਕਿ ਹਰਿਆਣਾ ਦੇ ਵਿੱਚ ਵੱਖਰੀ ਕਮੇਟੀ ਹੈ, ਦਿੱਲੀ ਦੇ ਵਿੱਚ ਵੱਖਰੀ ਕਮੇਟੀ ਆ, ਤਾਂ ਇਸ ਕਰਕੇ ਇੱਕ ਪੈਨਲ ਆ ਜਿਹੜਾ ਘੱਟੋ ਘੱਟ ਸੌ ਤੋਂ ਵੱਧ ਮੈਂਬਰ ਹੋਣ, ਸਾਰੀਆਂ ਟਕਸਾਲਾਂ ਦੇ ਮੈਂਬਰ ਲਏ ਜਾਣ, ਐਸਜੀਪੀਸੀ ਕਮੇਟੀ ਹੋਵੇ, ਦਿੱਲੀ ਕਮੇਟੀ ਹੋਵੇ, ਹਰਿਆਣਾ ਕਮੇਟੀ ਹੋਵੇ, ਬਾਹਰਲੇ ਮੁਲਕਾਂ ਦੇ ਵਿੱਚ ਜਿਹੜੀਆਂ ਜਥੇਬੰਦੀਆਂ ਨੇ, ਸੰਪਰਦਾਵਾਂ ਚੱਲ ਰਹੀਆਂ ਨੇ, ਉਹਨਾਂ ਦੇ ਮੈਂਬਰ ਹੋਣ, ਤਾਂ ਫਿਰ ਇੱਕ ਸਕਰੀਨਿੰਗ ਕਮੇਟੀ ਬਣਾ ਕੇ ਫਿਰ ਅੱਗੇ ਵਿਧੀ ਵਿਧਾਨ ਦੀ ਗੱਲ ਚੱਲੇ, ਤਾਂ ਕਰਕੇ ਫਿਰ ਇਹ ਰੌਲਾ ਜਿਹੜਾ ਇਹ ਨਿਬੜ ਸਕਦਾ। ਪਰ ਸ੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਦਾਇਰਾ ਜਿਹੜਾ ਉਹ ਨਹੀਂ ਹੋਣਾ ਚਾਹੀਦਾ, ਉਹ ਐਕਟ ਦੇ ਵਿੱਚ ਅਧੀਨ ਨਹੀਂ ਹੋਣਾ ਚਾਹੀਦਾ।
ਕੁਲਦੀਪ ਸਿੰਘ ਜੀ, ਇੱਕ ਹੋਰ ਹੈ, ਜਿਸ ਤਰ੍ਹਾਂ ਆਪਾਂ ਪੋਪ ਦੀ ਜਦੋਂ ਜਿਹੜੇ ਈਸਾਈ ਧਰਮ ਦੇ ਬਣਦੇ ਆ, ਉਹਨਾਂ ਦੇ ਇੱਕ ਸੌ ਚਾਲੀ ਕਾਰਡੀਨਲਸ ਨੇ ਵਰਲਡ ਓਵਰ, ਉਹ ਸਾਰੇ ਸੰਸਾਰ ਚੋਂ ਉਹ ਰਿਪਰੈਜ਼ੈਂਟ ਕਰਦੇ ਨੇ। ਜਦੋਂ ਉਹਨਾਂ ਦੀ ਪੋਪ ਨੂੰ ਉਹਨਾਂ ਦੀ ਨਿਯੁਕਤੀ ਹੁੰਦੀ ਹੈ, ਉਹ ਇਸ ਤਰ੍ਹਾਂ ਦੇ ਬੜੀਆਂ ਵਿਉਂਤਬੰਦੀਆਂ ਹੁੰਦੀਆਂ ਨੇ, ਤੇ ਉਹ ਉਹ ਇੱਕ ਇਸ ਤਰ੍ਹਾਂ ਦੀ ਸੰਸਥਾ, ਇਹ ਇਹ ਸਾਡਾ ਕਾ ਇਹ ਤਖਤ ਸ਼੍ਰੀ ਅਕਾਲ ਤਖਤ, ਇਹ ਅਕਾਲ ਦਾ ਤਖਤ ਹੈ, ਇਹਦੇ ਜਥੇਦਾਰ ਦੀ ਨਿਯੁਕਤੀ ਬਹੁਤ ਮਹੱਤਵਪੂਰਨ ਹੈ। ਇਸ ਕਰਕੇ ਵਰਲਡ ਓਵਰ ਜਿਸ ਤਰ੍ਹਾਂ ਦੀ ਇਹ ਸਾਂਝੀ ਕਮੇਟੀ ਬਣੂਗੀ ਤੇ ਤਾਂ ਇਹਦੇ ਚੰਗੇ ਆਉਣ ਵਾਲੇ ਸਮੇਂ 'ਚ ਕੌਮ ਨੂੰ ਚੰਗੀ ਅਗਵਾਈ ਮਿਲ ਸਕਦੀ ਹੈ।
ਬਹੁਤ ਬਹੁਤ ਬਿਲਕੁਲ ਸਾਂਝੀ ਕਮੇਟੀ ਬਣਾਉਣ ਦੀ ਮੰਗ ਕਰ ਰਹੇ ਨੇ, ਤਾਂ ਆਉਣ ਵਾਲੇ ਸਮੇਂ 'ਚ ਪਤਾ ਚੱਲੇਗਾ ਕਿ ਕਿਸ ਤਰੀਕੇ ਦੇ ਨਾਲ ਸਿੱਖ ਕੌਮ ਫਿਰ ਹੁਣ ਇਕੱਠੀ ਹੁੰਦੀ ਆ। ਤਾਂ ਹੁਣ ਵਿਸਾਖੀ ਤੇ ਵੀ ਇਕੱਠ ਆ ਜਿਹੜਾ ਦਲ ਖਾਲਸੇ ਦੀਆਂ ਜਥੇਬੰਦੀਆਂ ਦੇ ਵੱਲੋਂ, ਬੁੱਢਾ ਦਲ ਦੇ ਮੁਖੀ ਵੱਲੋਂ ਬਾਬਾ ਬਲਵੀਰ ਸਿੰਘ ਦੇ ਵੱਲੋਂ ਕਿਹਾ ਗਿਆ ਕਿ ਉੱਥੇ ਵੀ ਅਸੀਂ ਇਕੱਤਰਤਾ ਸੱਦਾਂਗੇ। ਉਸ ਇਕੱਤਰਤਾ ਤੋਂ ਪਹਿਲਾਂ ਐਸਜੀਪੀਸੀ ਅੰਤਰਿਮ ਕਮੇਟੀ ਦੇ ਫੈਸਲਿਆਂ ਨੂੰ ਰੱਦ ਕਰੇ, ਮੰਗ ਵੀ ਉੱਠ ਰਹੀ ਹੈ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, ਮੋਹਾਲੀ।